ਇੱਕ ਵੇਖ ਹੁਣ ਹੁਣ ਗੱਲ ਵੇਖ, ਕੈਨੇਡਾ ਕੈਨੇਡਾ ਥੋੜੀ ਰਿਹਾ ਵੀ ਮੈਂ ਮੰਨ ਕੇ ਚੱਲ ਮੈਂ ਉਹ ਉਹ ਸੁਣਦਿਆਂ ਹਾਂ, ਦੋਵਾਂ ਘੰਟਿਆਂ ਬਾਅਦ ਐਂਬੂਲੈਂਸ ਆਈ ਉੱਥੇ। ਗੱਡੀ ਸਿੱਧੀ ਆਪਣੀ ਆਪਣੀ ਪੈਲੀ ਨਹੀਂ ਆ, ਮੱਥਾ ਟੇਕ ਕੇ ਆਉਂਦਾ ਏ ਤੇ ਉਹ ਕਿੰਨੀ ਉੱਚੀ ਹੈ ਮੇਰੇ ਹਿਸਾਬ ਨਾਲ ਹੋਣੀ ਤਿੰਨ ਚਾਰ ਫੁੱਟ ਹੋਣੀ ਉੱਚੀ, ਤੇ ਮੇਰੇ ਹਿਸਾਬ ਨਾਲ ਰੱਬ ਵੱਲੋਂ ਹੀ ਐ ਚੱਲ ਗਈ, ਉਹਦੇ ਥੱਲੇ ਚੱਲ ਗਈ ਗੱਡੀ ਐ ਸਾਰੀ। ਇੱਕ ਵੇਲਾ ਹੋਰ ਆਪਾਂ ਨੂੰ ਘਾਟਾ ਪਿਆ ਯਾਰ, ਉਹ ਨਿਰਭੈ ਹੈਂ, ਐਡਾ ਨਿੱਕਾ ਜਿਹਾ ਜਵਾਕ ਹੀ ਉਹਦਾ ਚਵਾਰੇ ਦਾ, ਤੇ ਉਹਦਾ
ਨਿਰਭੈ ਵਾਲਾ ਬਹੁਤ ਮਾਰੀ ਸੱਟ ਲੱਗ ਗਿਆ, ਸੱਟ ਲੱਗੀ।
ਉਹ ਬੱਬੂ ਵੇਲਾ ਭਿੰਡਰ ਦੇ ਚਵਾਰੇ ਦੇ ਮੇਰੇ ਨਾਲ ਸੀਰੀਅਸ, ਮੇਰੀਆਂ ਅੱਖਾਂ 'ਚੋਂ ਪਾਣੀ ਨਿਕਲ ਗਿਆ ਲੱਤ ਵੇਖ ਕੇ।
ਉਧਰ ਮੈਨੂੰ ਆਵਰ ਸਾਰੀ ਰਾਤ ਮੈਨੂੰ ਨੀਂਦ।
ਉਹ ਲੱਤ ਉਹਦੀ ਵੇਲਾ, ਮਹਾਰਾਜ ਸੱਚਾ ਪਾਤਸ਼ਾਹ, ਪਲੇਅਰ ਕੈਨੇਡਾ ਗਿਆ, ਉਹਦੇ ਸੱਟ ਲੱਗ ਜੇ, ਲੱਗਣੀ ਨਹੀਂ ਚਾਹੀਦੀ, ਤੇ ਉਹਦੀ ਲੱਤ ਮੇਰੇ ਘੁੰਮ ਕੇ ਤੇ ਫੇਰ
ਕਮਾਨਾਂ ਵਿੱਚ ਮੋੜ ਮੋੜ ਕੇ ਤੀਰ ਪਾਉਂਦਾ, ਤੀਰ ਮੋੜ ਮੋੜ ਕੇ ਪਾਉਂਦਾ, ਆਓ ਕਮਾਨਾਂ 'ਚ ਤੀਰ ਤੀਰ, ਪੰਜ ਸੌ ਪੰਜ ਸੌ ਪੰਜ ਸੌ ਪੰਜ ਨਜ਼ਾਰਾ ਆਇਆ, ਪਰ ਤੱਕਦੇ ਖੇਡ ਮੈਦਾਨ ਦੇ ਵਿੱਚ ਸਾਹਿਬ ਸਾਹਿਬ ਤੇ Frandipuria.
ਰਿਜ਼ਲਟ ਵੇਖਣ ਦੇ ਭਲਵਾਨ ਜੀ ਵੋਟਾਂ ਦਾ?
ਹਾਂ।
ਰਿਜ਼ਲਟ।
ਵੋਟਾਂ ਦਾ ਆਪਣੇ ਬੰਦੇ ਬਣ ਹੀ ਗਏ ਆ।
ਹੂੰ।
ਅੰਮ੍ਰਿਤਪਾਲ ਵੀ ਜਿੱਤ ਗਿਆ ਤੇ ਜਿਹੜਾ ਉਧਰੋਂ ਖਲੋਤਾ ਸੀ ਆਪਣਾ ਸੰਗਰੂਰ ਵੱਲੋਂ, ਉਹ ਵੀ ਜਿੱਤ ਗਿਆ ਨਾ।
ਹਾਂਜੀ। ਆਹੋ।
ਸਿਮਰਨਜੀਤ ਮਾਨ।
ਖਾਲਸਾ ਖਾਲਸਾ।
ਉਹ ਜਿੱਤ ਗਿਆ ਕਿ ਨਹੀਂ?
ਜਿੱਤ ਗਿਆ।
ਫਿਰ ਆਪਣੇ ਤਿੰਨ ਕੁ ਬਣ ਹੀ ਗਏ ਐਮਪੀ। ਤਿੰਨ ਬਣ ਗਏ ਕਿ ਚਾਰ ਬਣ ਗਏ?
ਦੋ।
ਦੋ ਕਿੱਦਾਂ?
ਖਾਲਸਾ ਫਰੀਦਕੋਟ ਤੋਂ।
ਅੰਮ੍ਰਿਤਪਾਲ।
ਦੋ।
ਸਿਮਰਨਜੀਤ ਮਾਨ ਨਹੀਂ ਬਣਿਆ।
ਸਿਮਰਜੀਤ ਮਾਨ ਬਣਿਆ ਨੀ? ਅੱਛਾ। ਆਪਣਾ ਅੰਮ੍ਰਿਤਪਾਲ ਤੇ ਬੜਿਆ ਵੋਟਾਂ ਤੇ ਹੈਂ? ਪੰਜਾਬ ਦੇ ਹੱਕਾਂ ਦੀ ਵੀ ਗੱਲ ਕਰੇ ਕੋਈ ਹੈਂ। ਉਹਦਾ ਸਜ਼ਾ ਤੇ ਐਨ ਏ ਸੀ ਜੇ ਲੱਗਾ ਤੇ ਨਾ, ਜਿਹੜੀ ਧਾਰਾ ਲੱਗੀ ਆ ਉਹਦਾ ਕੋਈ ਐਡੀ ਜ਼ਿਆਦੀ ਸਜ਼ਾ ਤੇ ਨਹੀਂ ਹੁੰਦੀ ਕਿ ਜ਼ਿਆਦੀ ਹੁੰਦੀ ਆ? ਉਹ ਤੇ ਮੇਰੇ ਹਿਸਾਬ ਨਾਲ ਵਕੀਲ ਵਕੂਲ ਤੋਂ ਪਤਾ ਲੱਗ ਸਕਦਾ ਕਿਹੜੀ ਹੁੰਦੀ ਧਾਰਾ ਇੱਥੇ। ਸਾਲ ਤੇ ਹੋ ਗਿਆ ਅੰਦਰ ਗਏ ਨੂੰ।
ਹਾਂਜੀ। ਡਿਪੈਂਡ ਹੀ ਕਰਦਾ ਨਾ ਹੁਣ ਜਦੋਂ ਪਾਵਰ ਹੱਥ ਆ ਗਈ ਤੇ।
ਨਹੀਂ, ਪਾਵਰ ਦਾ ਨਹੀਂ ਹੁੰਦਾ ਕੁਝ।
ਪਤਾ ਨਹੀਂ ਕਿਹੜਾ ਭਾਜੀ
ਇਹ ਆਪਾਂ ਕਹਿ ਸਕਦੇ ਹਾਂ ਕਿ ਵੀ ਜਿੱਦਾਂ ਮੰਨ ਕੇ ਚੱਲੋ ਕਿ ਜਿਹੜੇ ਕਾਇਦੇ ਕਾਨੂੰਨ ਹੁੰਦੇ ਆ ਨਾ, ਉਹ ਤੇ ਸਰਕਾਰ ਦੇ ਆ ਨਾ, ਪਰ ਜਿਹੜਾ ਵੀ ਕੋਈ ਧਾਰਾ ਲੱਗੀ ਉਹਦੀ ਆਪਾਂ ਕਿੰਨਾ ਚਿਰ ਸਜ਼ਾ ਵਾ, ਆਪਾਂ ਮੰਨ ਕੇ ਚੱਲੋ ਕਿ ਬਾਅਦ ਚ ਆਪਾਂ ਉਹਦੀਆਂ ਤਰੀਕਾਂ ਪੈ ਸਕਦੀਆਂ, ਆਪਾਂ ਨੂੰ ਬੇਲ ਮਿਲ ਸਕਦੀ ਆ।
ਪੰਜਾਹ ਚਾਂਸ ਆ ਦੇ।
ਹਾਂਜੀ।
ਹੁਣ ਇਹ ਬਣ ਕੇ ਬੇਲ ਅਪਲਾਈ ਕਰੂਗਾ ਤੇ ਉਹ ਤੇ ਆ ਸਕਦਾ ਬਾਹਰ, ਤੇ ਜਿਹੜਾ ਕੇਸ ਆ ਉਹ ਬਾਅਦ ਚ ਕੰਟੀਨਿਊ ਚੱਲਦਾ ਰਹੂਗਾ ਤੇ ਬਾਅਦ ਚ ਹੌਲੀ ਹੌਲੀ ਬਰੀ ਹੋ ਜਾਊਗਾ, ਜ਼ਮਾਨਤ ਹੋ ਸਕਦੀ ਹੈ।
ਹਾਂ। ਹਾਂਜੀ।
ਅਜੇ ਤਾਂ ਪਿੰਦਾ ਆਡੀਆਂ ਕਰਾਉਣ ਲੱਗਾ ਖੜੀਆਂ
ਕਿੱਥੇ ਕਰਾਏ ਤੇ ਵਾਹਿਗੁਰੂ ਕਰੋ ਖੜੀਆਂ ਅੱਗੇ ਕਬੱਡੀ ਦਾ ਟਾਈਮ ਚੱਲਣ ਦਿਆ ਏ।
ਹੈ। ਮਾਰ ਭਰਾਵਾ, ਮੈਂ ਨਾ ਵੀ ਰੱਬ ਵੱਲੋਂ ਬਚੇ।
ਕੀ ਗੱਲ ਹੋਈ ਦਾ?
ਕੀ ਦੱਸੀਏ ਤੈਨੂੰ, ਮੈਂ ਗੱਡੀ ਲੈ ਲਿਆ ਉਹਨੇ ਔੜ
ਉੱਥੇ ਤੇਰਾ
ਕਵਾੜ ਜਿਹਾ, ਮੈਂ ਕਿਹਾ ਵੀ ਇਹਦੀ ਅਲਾਈਨਮੈਂਟ ਨਹੀਂ ਸਹੀ।
ਹੁਣ ਨਵੀਂ ਲਈ ਕੋਈ
ਆਵੇ ਆ ਹੁਣ ਬਦਲ ਦਿੰਦਾ ਨਾ ਗੱਡੀ, ਜਿੱਦਣ ਸਾਡੇ ਤੋਂ ਦਸ ਦਿਨ ਮੈਚ ਨਾ ਨਾ ਆਇਆ, ਇਹਨੇ ਗੱਡੀ ਬਦਲ ਦੇਣੀ।
ਅੱਛਾ
ਤੇ ਆਹੋ,
ਮੈਚ ਦੇ ਪੈਸੇ ਜਿਹੜੇ।
ਨਹੀਂ ਲੱਗਦਾ ਇਹ ਪੈਸੇ ਮੁੱਕ।
ਤੇ ਦੂਜਾ ਮੈਂ ਤੇ ਮੰਨ ਕੇ ਚੱਲ ਵੀ ਮਹਾਂਪੁਰਖਾਂ ਨੂੰ ਮੱਥਾ ਟੇਕ ਕੇ ਨਿਕਲੇ ਆ ਤੇ ਉਹਦੇ ਕਰਕੇ ਸਾਡਾ ਬਚਾਅ ਹੋ ਗਿਆ। ਗੱਡੀ ਇਹ ਪਹਿਲੋਂ ਮਾਰ ਲਗਾ ਟੈਂਪੂ ਵਾਲੇ ਚ, ਗੱਡੀ ਇਹਨੇ ਭਜਾਈ ਹੋਣੀ ਮੈਂ ਅੱਸੀ ਸੱਠ ਸੱਤਰ ਤੇ ਹੋਣੀ ਹੈ, ਸਿੰਗਲ ਸੜਕ ਆਪਣਾ ਰਾਹ ਵਾਲਾ।
ਹਾਂਜੀ,
ਮੈਂ ਕਿਹਾ ਪਿੰਦਿਆ ਇਹਦੇ ਇਹਦੇ ਚ ਅਲਾਈਨਮੈਂਟ ਨਹੀਂ ਸਹੀ ਇਹਦੀ ਗੱਡੀ। ਨਹੀਂ ਨਹੀਂ ਭਲਵਾਨ ਜੀ ਸਹੀ ਹੈ, ਸੜਕ ਹੈ ਉੱਚੀ ਨੀਵੀਂ ਹੈ। ਮੈਂ ਤੂੰ ਪੈਲੀ ਚ ਤਾਰ ਲੈਣਾ, ਪੈਲੀ ਚ ਤਾਰ ਕੇ ਤੈਨੂੰ ਮੈਂ ਦੱਸ ਦਿੰਦਾ ਵੀ ਨਹੀਂ ਇਹਦੀ ਅਲਾਈਨਮੈਂਟ ਸਹੀ।
ਗੱਡੀ ਟਾਇਰਾਂ ਗੱਡੀ ਦੇ ਟਾਇਰ ਦੱਸਣ ਦੇ ਆ, ਗੱਡੀ ਟਾਇਰ ਗਲਤ ਖਾਦੇ ਗੱਡੀ ਨੇ ਲੈਣ ਮਿੰਟ
ਜਾਂ ਗਾੜੀਆਂ ਕਹਦੇ, ਨਹੀਂ ਨਹੀਂ ਗਾੜੀਆਂ ਕਹਦੇ ਵੀ ਭਲਵਾਨ
ਉੱਤਰੀ ਚੱਲੀ ਪੈਲੀ ਚ, ਉੱਤਰੀ ਚੱਲੀ।
ਨਹੀਂ, ਇੱਥੋਂ ਟਾਇਰ ਜਾ ਟਾਇਰ ਵੇਖਾ, ਟਾਇਰ ਗੱਡੀ ਨੇ ਗਲਤ ਖਾਦੇ, ਲੈਣ ਮਿੰਟ ਕਰਕੇ ਗਲਤ ਖਾਂਦੀ ਗੱਡੀ।
ਜੀ, ਗਾੜੀਆਂ ਕਹਦੇ ਭਲਵਾਨ ਜੀ ਵੀ ਨਹੀਂ ਸਹੀ ਹੈ ਨਾ।
ਇੱਕ ਵਾਰ ਵੱਧ ਖਾਦੇ, ਇੱਕ ਵਾਰ ਘੱਟ।
ਟਾਇਰ ਤੇ ਕੱਲ ਪਵਾ ਕੇ ਲਿਆਇਆ ਹਲੇ।
ਮੇਰੀ ਗੱਲ ਸੁਣੋ, ਕਹਵੇ ਕਿ ਭਲਵਾਨ ਜੀ ਨਹੀਂ ਸਹੀ ਅਲਾਈਨਮੈਂਟ, ਗੱਡੀ ਜਿਹੜਾ ਬੰਦਾ ਚਲਾਉਣ ਦਿਆ ਉਹ ਤੇ ਦੱਸ ਸਕਦਾ ਨਾ ਵੀ ਅਲਾਈਨਮੈਂਟ ਇਹਦੀ ਨਹੀਂ ਸਹੀ ਭਲਵਾਨ ਜੀ, ਵੀ ਆਪਾਂ ਨਹੀਂ ਪੰਗਾ ਨਾ ਲਈਏ।
ਘੱਟ ਘੱਟ ਵੱਧ ਘੱਟ ਖਾਂਦੀ ਗੱਡੀ। ਹਾਂਜੀ ਹਾਂਜੀ ਹਾਂਜੀ।
ਮੈਂ ਕਿਹਾ ਭਿੰਦਿਆ ਨੇ ਵੀਹ ਫੁੱਟ ਸਿੱਧੀ ਨਹੀਂ ਹੋ ਜਾਣਾ, ਵੀਹ ਫੁੱਟ ਕਿੰਨੇ ਕੁ ਹੁੰਦੇ ਗੱਡੀ 'ਚ? ਨਹੀਂ ਆਹੋ ਨਹੀਂ ਨਹੀਂ, ਤੇ ਇਹਨੇ ਗੱਡੀ ਕੀਤੀ ਹੋਣੀ ਚਾਲੀ, ਚਾਲੀ ਪੰਤਾਲੀ ਤੇ ਹੋਣੀ, ਇਹਨੇ ਹੱਥ ਐ ਛੱਡੇ, ਗੱਡੀ ਸਿੱਧੀ ਆਪਣੇ ਆਪਣੀ ਪੈਲੀ ਨਹੀਂ ਹੈ, ਮੱਥਾ ਟੇਕ ਕੇ ਆਉਂਦਾ ਏ, ਤੇ ਉਹ ਕਿੰਨੀ ਉੱਚੀ ਹੈ ਮੇਰੇ ਹਿਸਾਬ ਨਾਲ ਹੋਣੀ ਤਿੰਨ ਚਾਰ ਫੁੱਟ ਹੋਣੀ ਉੱਚੀ। ਤੇ ਮੇਰੇ ਹਿਸਾਬ ਨਾਲ ਰੱਬ ਵੱਲੋਂ ਹੀ ਐ ਚੱਲ ਗਈ, ਉਹਦੇ ਥੱਲੇ ਚੱਲ ਗਈ ਗੱਡੀ ਐ ਸਾਰੀ ਤੇ ਐ ਟੇਢੀ ਹੋਣ ਲੱਗੀ। ਇਧਰੋਂ ਮੈਂ ਮਾੜਾ ਜਿਹਾ ਹੱਥ ਮਾਰਦਾ, ਮੁੜ ਕੇ ਮੈਂ ਰਹਿਣਤਾ, ਇਹਨੇ ਆਪੇ ਇੱਕ ਹੱਥ 'ਚ ਹਿੱਲ ਤੇ ਇੱਕ ਚਾਹੋ ਜਦੋਂ ਐ ਮੋੜੀ ਗੱਡੀ, ਰੱਬ ਮੈਂ ਨਾ ਕੀ ਮੱਥਾ ਟੇਕਿਆ ਮਹਾਰਾਜ ਸਹੀ ਕਰ ਗਿਆ।
ਜੋਬਨ ਭਲਵਾਨ ਤੇ ਮਗਰੋਂ ਆਂਦਾ ਵੀ ਬਸ ਗਏ ਆ ਇਹ ਗਏ ਆ।
ਗਏ ਉਹ ਮੰਨ ਕੇ ਚੱਲ ਵੀ ਇਹਨੇ ਲਾਰਾ ਜਿਹਾ ਮਾਰਿਆ, ਸਿੱਧੀ ਹੋ ਗਈ। ਮੁੜ ਕੇ ਨਾ ਮੈਨੂੰ ਗੱਲ ਆਈ ਅੱਧਾ ਕਿਲੋਮੀਟਰ ਹੋਇਆ ਹੀ ਨਹੀਂ ਕੋਈ।
ਤੂੰ ਡਰ ਗਏ ਹੋਣੇ ਆ ਤੇ
ਗਾਂ ਤੋਂ ਇਦਾਂ
ਡਰ ਕੀ ਜਾਣਾ ਗੁਰੂਆ, ਮੇਰੀ ਗੱਲ
ਨਾ ਇਹਨੂੰ ਕੁਝ ਕਿਹਾ ਸੀ।
ਨਹੀਂ ਭਾਂਜੀ, ਨਹੀਂ ਭਾਂਜੀ,
ਸੁਣ, ਪਤਾ ਹੀ ਨਹੀਂ ਲੱਗਾ। ਤੇ ਹੁਣ ਗੱਲ ਸੁਣ, ਇਹਨੂੰ ਇਹ ਚੀਜ਼ ਦਾ ਨਹੀਂ ਪਤਾ, ਗੱਡੀ ਚਲਾਉਂਦੇ ਜੋ ਦੱਸਦੇ ਵੀ ਭਲਵਾਨ ਜੀ ਖਿੱਚਦੀ ਆ ਗੱਡੀ ਚਾ ਇਹਦੇ ਚ। ਮੈਂ ਉਹੀ ਗੱਲ ਸੋਚਦਾ ਵੀ ਚਾਤਰੀ ਕਾਹਦੀ।
ਮੈਂ ਤੂੰ ਜਾਣਾ
ਨਾਲ ਚੌਵਾਂ ਨੂੰ ਹੋਰ ਲੈ ਕੇ ਜਾਣਾ।
ਪਰ ਤੁਸੀਂ ਸਹੀ ਗੱਲ ਕਹੀ ਆ, ਹੁਣ ਤੁਸੀਂ ਗਾਂ ਸਹੀ ਗੱਲ ਵੀ ਕਹੋਗੇ ਇਹਨੂੰ ਇਦਾਂ ਦੀ।
ਉਹ ਡਰ ਗਿਆ।
ਆਹੋ ਵੇਲਾ ਕੀ ਬੰਦਾ ਤੇ ਕਰੂਗਾ, ਅਜੇ ਵੀ ਨਹੀਂ ਮੰਨਦਾ, ਅਜੇ ਥੋੜੀ ਮੰਨਣ ਦਿਆ, ਅਜੇ ਕਹਿੰਦਾ ਉਧਰ ਖੱਡਾ ਹੀ ਤਾਂ ਚਲ ਗਈ ਐ।
ਭਾਈ ਨੇ ਕਹਿੰਦੇ ਹੁਣ ਇਹਨੂੰ।
ਇਹੋ ਜਿਹੇ ਅੱਜ ਤੇ ਭਰਾਵਾ ਮਹਾਂ ਬਚੇ, ਰੱਬ ਵੱਲੋਂ ਮੱਥਾ ਮੁੱਥਾ ਟੇਕੀਦਾ ਨਾ, ਗੁਰੂ ਘਰ ਜਾਈਦਾ, ਇਹਦੇ ਮਹਾਰਾਜ ਰੱਖ ਗਿਆ ਈ।
ਆਪਣਾ ਪਾਉ ਪਿੰਡ ਰੱਖਦਾ ਹੋਇਆ ਜਾਫੀ ਬਣਾ ਸੱਟ ਲੱਗ ਗਿਆ, ਮੇਰੀ ਗੱਲ ਸੱਟ ਲੱਗੀ, ਚਾਂ ਚ ਸੱਟ ਲੱਗੀ।
ਉਹ ਬੱਬੂ ਵੇਲਾ ਭਿੰਡਰ ਦੇ ਚਵਾਰੇ ਦੇ ਮੇਰੇ ਨਾਲ ਸੀਰੀਅਸ, ਮੇਰੀਆਂ ਅੱਖਾਂ ਚੋਂ ਪਾਣੀ ਨਿਕਲ ਗਿਆ ਲੱਤ ਵੇਖ ਕੇ ਉਹਦੀ।
ਕਿੱਡਾ ਵਧੀਆ ਬੰਦਾ ਹੈ ਕਿ ਦੱਸਿਆ ਬਹੁਤ। ਉਧਰ ਮੈਨੂੰ ਆ ਵਾਲੀ ਸਾਰੀ ਰਾਤ ਮੈਨੂੰ ਨੀਂਦ ਨਹੀਂ ਪਾਉਣਾ ਲੈਣੀ ਆਈ
ਕੋਈ ਲੱਤ ਉਹਦੀ ਵੇਲਾ ਮਹਾਰਾਜ ਸੱਚਾ ਪਾਤਸ਼ਾਹ, ਪਲੇਅਰ ਕੈਨੇਡਾ ਗਿਆ, ਉਹਦੇ ਸੱਟ ਲੱਗ ਜੇ ਲੱਗਣੀ ਨਹੀਂ ਚਾਹੀਦੀ, ਤੇ ਉਹਦੀ ਲੱਤ ਮੇਰੇ ਘੁੰਮ ਕੇ ਤੇ ਫੇਰ ਯਾਰ ਕਹਿ ਜੀ ਨਹੀਂ ਕਰਦਾ ਵੇਖਣ ਨੂੰ ਮੈਂ ਨਾ, ਪਰ ਫੇਰ ਮੈਂ ਕੌੜਾ ਘੁੱਟ ਭਰ ਕੇ ਮੈਂ ਕਿਹਾ ਵੀ ਹੋਇਆ ਕੀ, ਬਣਿਆ ਕੀ ਆ।
ਇਹ ਗਲਤ ਬਹੁਤ ਜ਼ਿਆਦਾ ਭਾਂਜੀ ਮਾਰ
ਉਹ ਕੁੜੀਆ ਘਾਹ ਦਾ ਕਰਕੇ ਨਾ ਉਹਦਾ ਪੈਰ ਤਿਲਕ ਕੇ ਬੈਲੈਂਸ ਆਊਟ ਹੋ ਗਿਆ, ਪੈਰ ਜਦੋਂ ਮੁੜ ਕੇ ਤੇ ਉਹ ਕੁੜੀਆ ਥੱਲੇ ਆ ਗਿਆ।
ਚਲ ਕੇ ਪੈਰ ਮੁੜ ਭਾਂਜੀ ਪੈਰਾਂ ਘੁੰਮ ਮੁੜ ਜੇ ਗਿਆ ਨਾ, ਮੁੜ ਜੇ ਗਿਆ, ਪਤਾ ਸਮਝ ਨਹੀਂ ਲੱਗੀ।
ਸੱਟ ਕੇ ਮੈਂ ਨਹੀਂ ਪਹੁੰਚੀ ਵੀਡੀਓ ਵੇਖਿਆ, ਝੂਠ ਨਹੀਂ, ਮੈਂ ਮੇਰੇ ਤੋਂ ਨੀ ਵੇਖੀ
ਆ ਗੋਡਾ ਆ ਗੋਡਾ ਮੈਨੂੰ ਜ਼ਿਆਦਾ
ਮੈਂ ਵੇਖੀ ਮੈਂ
ਗਈ ਵੀਡੀਓ, ਪਰ ਨਾ ਵੇਖੀ ਆ, ਵੇਖੀ ਨਹੀਂ ਗਈ ਮੇਰੇ ਤੋਂ।
ਇੱਥੋਂ ਟੁੱਟੀ ਹੈ ਨਾ, ਗੋਡੇ ਲਾਗੋਂ ਟੁੱਟ ਗਈ ਹੈ ਨਾ,
ਇੱਥੋਂ ਟੁੱਟੀ
ਤੁਹਾਨੂੰ ਕਿੱਥੋਂ ਲੱਗਦੀ ਆ ਭਲਵਾਨ ਜੀ?
ਹਨਾ, ਇੱਥੋਂ ਆ
ਮੈਨੂੰ ਇੱਥੋਂ ਆਹ ਚੀਜ਼ ਆਖਦੇ ਆੜੀ
ਨਹੀਂ ਨਹੀਂ ਇੱਥੋਂ ਉੱਤੋਂ ਆ, ਇੱਥੋਂ ਇੱਥੋਂ ਭਾਂਜੀ ਪੱਟ ਤੋਂ ਤੋਂ ਗੋਡੇ ਤੋਂ ਅਗਲੇ ਬੰਨੇ ਟੁੱਟੀ ਆ।
ਉੱਤੋਂ ਟੁੱਟੀ ਆ, ਗੋਡੇ ਦੇ ਉੱਤੋਂ ਆ ਬਾਲਾ
ਅੱਛਾ, ਪੱਟ ਦੀ ਹੱਡੀ ਟੁੱਟੀ ਹੈ,
ਬਹੁਤ ਗਲਤ, ਬਹੁਤ ਗਲਤ ਟੁੱਟੀ,
ਹੈ।
ਪੱਟ
ਬਹੁਤ
ਭੀਮ ਦੇ ਵੀ ਲੱਗੀ ਜਾਂਦੀ,
ਦੀ ਹੱਡੀ ਟੁੱਟੀ ਹੈ।
ਕਿਹੜੇ ਪਿੰਡ ਦੀ?
ਆ
ਭੀਮ ਦੁਬੜੀ ਵਾਲੀ ਦੇ ਵੀ, ਭੀਮ ਦੀ ਵੀ ਦੁਬੜੀ ਵਾਲੀ।
ਉਦੋਂ ਹੀ ਉਸੇ ਮੈਚ ਹੀ ਲੱਗੀ ਆ ਦੇ, ਉਦੋਂ ਹੀ ਲੱਗੀ ਆ ਦੇ।
ਇੱਕ ਵੇਖ ਹੁਣ, ਹੁਣ ਗੱਲ ਵੇਖ, ਕੈਨੇਡਾ ਕੈਨੇਡਾ ਥੋੜੀ ਰਿਹਾ ਵੀ ਮੈਂ ਮੰਨ ਕੇ ਚੱਲ, ਮੈਂ ਉਹ ਸੁਣਦਿਆਂ ਹਾਂ ਦੋਵਾਂ ਘੰਟਿਆਂ ਬਾਅਦ ਐਂਬੂਲੈਂਸ ਆਈ ਉੱਥੇ।
ਇੱਕ ਦਾ ਮੱਥਾ ਪਾਟਾ ਉਦੋਂ ਉਸੇ ਮੈਚ ਹੀ ਕੀ ਗਰਾਊਂਡ ਦਾ ਹੀ ਲੱਭ
ਮੈਂ ਕਿਹਾ ਇਹ ਤੇ ਪੰਜਾਬ ਤੇ ਪੰਜਾਬ ਨਾਲ ਦਾ ਵੀ ਰਹਿ ਗਿਆ ਕੰਮ।
ਦੋਵਾਂ ਘੰਟੇ ਬਾਅਦ ਬਾਹਰ ਭਲਵਾਨ ਜੀ ਦੇ ਕੱਪਾਂ ਦੇ ਰੈਗੂਲੇਸ਼ਨ ਤੇ ਕੋਲ ਸੋ ਤੋਂ ਦੀ ਸੀ ਮੇਰੇ ਨਾਲ ਨਾ
ਨਾ ਨਾ ਕੀ ਪਤਾ ਦੋਵਾਂ ਘੰਟਿਆਂ ਬਾਅਦ, ਦੋਵਾਂ ਘੰਟਿਆਂ ਬਾਅਦ ਐਂਬੂਲੈਂਸ ਤੇ ਦੋਵਾਂ ਘੰਟਿਆਂ ਬਾਅਦ ਬੱਬੂ ਨੂੰ ਲੈ ਕੇ ਗਏ।
ਆ ਫੇਰ ਉਹਦੇ ਵਿੱਚ ਖੜਿਆ ਧੱਕਾ ਯਾਰ।
ਤੇ ਵੇਖ ਲਓ ਤੇ ਯਾਰ ਦੂਜਾ ਮਰਾ ਬੰਦਾ ਇੰਨਾ ਚਿਰ ਉੱਤੇ ਪੀੜ ਨਾਲ ਤੜਫਦਾ ਰਿਹਾ ਈ, ਔਖਾ ਯਾਰ। ਇੱਕ ਵੇਲਾ ਹੋਰ ਆਪਾਂ ਨੂੰ ਘਾਟਾ ਪਿਆ ਯਾਰ, ਉਹ ਨਿਰਭੈ ਹੈਂ, ਐਡਾ ਨਿੱਕਾ ਜਿਹਾ ਜਵਾਕ ਹੀ ਉਹਦਾ ਚਵਾਰੇ ਦਾ, ਤੇ ਉਹਦਾ ਸਾਡੇ ਨਾਲ ਖੇਡਦਾ ਰਿਹਾ ਜੀ।
ਨਿਰਭੈ ਵਾਲਾ ਬਹੁਤ ਮਾੜੀ ਹੋਈ ਹੈ ਭਾਂ ਜੀ, ਨਿੱਕੇ ਬੱਚੇ ਜੇ, ਨਿੱਕੇ ਨਿੱਕੇ ਬੱਚੇ ਜਾਂਦੇ ਆ।
ਚਲੋ ਸਾਡੇ ਤੋਂ ਸੀਨੀਅਰ ਹੀ ਜਾਂਦੇ ਰਹੇ ਕੈਨੇਡਾ ਜਦੋਂ, ਉਹ ਚਾਲੀ ਚਾਲੀ ਤਰਤਾਲੀ ਸਾਲਾਂ ਦਾ ਹੋਣਾ ਤੇ ਪੂਰਾ ਵਧੀਆ ਐਡਾ ਬੰਦਾ, ਐਡਾ ਨਾਈਸ ਸੀ ਨਾ ਯਾਰ, ਇੰਨਾ ਜ਼ਿਆਦਾ ਨਾਈਸ ਮਹਾਰਾਜ ਯਾਰ।
ਆਹ ਉਮਰ ਕਿੰਨੀ ਕੁ ਵੱਡੀ ਕਿ ਚਾਲੀ ਦੇ ਅੰਦਰ ਬਾਹਰ ਉਮਰ ਹੋਊ ਭਾਂ ਜੀ ਇਹਦੀ। ਆ ਇੰਨੀ ਕੁ ਉਮਰ, ਚਾਲੀ ਸਾਲ ਉਮਰ ਕੀ ਹੁੰਦੀ ਆ ਨਾਲੇ ਫਿਰ ਮੇਰੇ ਹਿਸਾਬ ਨਾਲ ਗਿਆਰਾਂ ਬਾਰਾਂ ਦੀ ਗੱਲ ਆ।
ਇਹ ਭਲਵਾਨ ਜੀ, ਇਹ ਬੰਦੇ ਇਹ ਬੰਦੇ ਜਦੋਂ ਜਾਂਦੇ ਹੁੰਦੇ ਸੀ ਨਾ ਕਿਸੇ ਬੰਨੇ ਤੇ ਕਹਿੰਦੇ ਹੁੰਦੇ ਵੀ ਅੱਜ ਠੂਰ ਦੀ ਟੀਮ ਆਈ, ਇਹਨੇ ਜਿੱਤਣਾ।
ਭਲਵਾਨ ਨਾ ਗਗੂਲ ਦਾ ਸੱਦਿਆ ਸੀ ਭਲਵਾਨ ਨੂੰ।
ਵੇਲਾ ਸਮੇਂ ਦਾ ਪਤਾ ਲੱਗਦਾ ਹੈਂ,
ਆਹ ਤਾਂ ਬਹੁਤ ਬਹੁਤ ਹੋ
ਹਾਂ ਸੁੱਖ,
ਪਰ ਧੱਕਾ ਆਇਆ ਯਾਰ।
ਨਾ ਆਦਮੀ ਕਦੇ ਚਾਰ ਲੱਗੇ ਧੱਕੇ ਮਾਰ ਮਾਰ ਕੇ ਆਂਦਾ ਗਰਾਊਂਡ ਕਰ ਜਾਂਦਾ ਭਲਵਾਨ ਦੇ ਧੱਕੇ ਕਰ।
ਮੇਰੀ ਮੇਰੀ ਗੱਲ ਸੁਣ ਤੇ ਦੱਸਦਾ ਵਾ, ਸਹੀ ਦੱਸਦਾ ਮੈਂ ਬੰਦੇ ਬਾਅਦ
ਮੇਰੇ ਪ੍ਰਮੋਟਰ ਇੱਕ ਰਾਤ ਦੋ ਹਜ਼ਾਰ ਗਿਆਰਾਂ ਚ ਕੋਈ ਗੱਲਬਾਤ ਜੀ ਹੋ ਗਈ ਤੇ ਮੈਂ ਵਾਪਸ ਆ ਚੱਲਿਆ ਕੈਨੇਡਾ ਤੋਂ।
ਆ ਕੱਚਾ ਪੱਕਾ
ਕਹਿੰਦੇ ਭਲਵਾਨਾ ਤੂੰ ਚੱਲ ਚੱਲਿਆ, ਨਿਰਭੈ ਨੇ ਕਿਸੇ ਤੋਂ ਰੋਕ ਨਹੀਂ ਹੋਣਾ, ਤੂੰ ਬੰਦਾ ਜਿਹੜਾ ਨਿਰਭੈ ਨੂੰ ਫੜਦਾ, ਨਿਰਭੈ ਨੂੰ ਕੋਈ ਫੜਦਾ ਨਹੀਂ ਹੈ। ਐਡਾ ਤਗੜਾ ਸੀ
ਗਰੁੱਪੇ ਲੱਗੇ ਨਹੀਂ ਪਾ
ਬੰਦਾ, ਧੱਕੇ ਮਾਰਦਾ ਸੀ ਲੋਕਾਂ ਨੂੰ ਤੇ ਵੇਲਾ ਜ਼ਿੰਦਗੀ
ਮੈਂ ਜਦੋਂ ਵੇਖਿਆ ਕਿ ਇਹ ਆਂਦਾ ਮੈਂ ਹੁਣ ਵੀਡੀਓ ਕੱਢ ਕੇ ਵੇਖੀਆਂ ਭਲਵਾਨ ਦੀਆਂ।
ਸੁਖਮਨ ਨੂੰ ਨਹੀਂ ਕਿਹਾ ਤਾਂ ਇਹ ਪਤਾ ਨੀ ਕਿਹੜੀ ਦੂਰ ਦਾ ਕਾਪੀ ਬਾਹਰ ਆਉਂਦਾ ਭਲਵਾਨ ਜੀ।
ਲੈ
ਐ ਤਾਂ
ਭਾਜੀ ਬੜਾ ਮੈਂ ਮੈਂ ਖੇਡਦਾ ਵੇਖਿਆ, ਬੜਾ ਤਗੜਾ ਭਲਵਾਨ।
ਪੂਰਾ ਤਗੜਾ ਸੀ
ਉਸਤਾਦ ਜੀ ਸੁਖਮਨ ਨਹੀਂ ਬਾਹਰ ਗਿਆ ਤਾਂ ਇਹਦਾ ਮੈਚ ਕਲੱਬਾਂ ਦਾ, ਕਹਿੰਦੇ ਫਾਈਨਲ ਮੈਚ ਨਾਲ ਆ ਗਿਆ ਤੇ ਉਹਦਾ ਕਿੱਦਾਂ ਅੱਜ ਉਹਦਾ ਕਹਿੰਦੇ ਅੱਜ ਅੱਜ ਬਗਾਨਾ ਬਗਾਨਾ ਕੱਪ ਖੇਡਣਾ ਆ, ਅਗਲਾ ਕੱਪ ਆਪਣਾ ਆਪਦਾ ਏ।
ਨਾ ਨਾ ਫੁੱਲ ਤਗੜਾ ਯਾਰ।
ਉਹਦੇ ਸੁਖਮਨ ਇਹਦਾ ਵੀ ਲੋ ਸਾਡੇ ਵਾਸਤੇ ਗੱਲ ਨਹੀਂ, ਖੁਸ਼ੀ ਨੇ ਮੂੰਹੋਂ ਕਿਹਾ ਸੀ ਫੜਨਾ ਸਾਡੇ ਵਾਸਤੇ ਗੱਲ ਨਹੀਂ। ਸੰਦੀਪ ਨੇ ਕੋਈ ਸੁਖਮਨ ਨੂੰ ਹਾਂ ਉਹਦੇ ਸਾਡੇ ਵਾਸਤੇ ਗੱਲ ਨਹੀਂ ਗੀ।
ਕਿਹਨੂੰ? ਨਹੀਂ ਨਹੀਂ ਵਧੀਆ
ਤੇਰਾ ਤਾਂ ਕੱਪ ਦਾ ਆਪਣਾ ਕੱਪ ਭਰਾਵਾ
ਭਲਵਾਨ ਜੀ ਤੁਸੀਂ ਪੜ੍ਹਦੇ ਰਹੇ।
ਤੇ ਉਹ ਉਸਤਾਦ ਦੇ ਉਸਤਾਦ ਨਹੀਂ ਭਾਜੀ।
ਨਹੀਂ ਭਲਾ ਤੈਨੂੰ ਮੈਂ ਤੈਨੂੰ ਦੱਸਦਾ, ਕਈਆਂ ਜਿਹੜੀ ਮੇਰੀ ਫੜਾਈ ਹੈ ਨਾ, ਫੜਾਈਆਂ ਫੜਾਈਆਂ ਦਾ ਹਿਸਾਬ ਹੁੰਦਾ। ਹੁਣ ਮੇਰੀ ਮੇਰੀ ਮੈਂ ਕਿਹੜੀ ਕੈਂਚੀ ਮਾਰਨੀ ਜਾਂ ਪੱਟੀ ਲੱਗਣਾ, ਜਿਹੜੀ ਮੇਰੀ ਫੜਾਈ ਹੈ ਨਾ ਉਹ ਤੇ ਹੈਗੀ ਆ ਜੱਦੋ ਜਹਿਦ ਵਾਲੀ ਬਾਲੀ।
ਹੁਣ ਉਹਦੇ 'ਚ ਜਿਹੜੀ ਤੇ ਮੇਰੇ ਨਾਲ ਜਾਨ ਜਿਹਦੀ ਬਰੋਬਰ ਦੀ ਆ, ਉਹਦੇ ਮੈਂ ਬਗਲ ਪਾ ਕੇ ਢਾਉਣਾ ਵਾ ਬੰਦੇ ਨੂੰ, ਹਨਾ, ਉਹ ਤੇ ਉਹ ਤੇ ਹੋ ਜਾਂਦਾ ਸਾਬੋਂ ਜ਼ਿਆਦਾ ਔਖਾ ਕੰਮ।
ਚੱਕਾ ਬਾਜੀ
ਤੇ ਜਿਹੜੇ ਬੰਦੇ ਨੇ ਕੈਂਚੀ ਪਾ ਕੇ ਜਾਂ ਕੋਈ ਅੰਗ ਪੱਕਾ ਕਰਕੇ ਫੜਨਾ, ਉਹਦੇ ਵਾਸਤੇ ਸੌਖਾ ਹੁੰਦਾ ਜੱਫਾ ਪਾਉਣਾ। ਹੁਣ ਮੈਂ ਇਦਾਂ ਦਾ ਜੱਫਾ ਪਾਉਣਾ ਕਿ ਮੈਂ ਬਗਲ ਭਰ ਕੇ ਬੰਦੇ ਨੂੰ ਸੁੱਟਣਾ, ਤੇ ਬੰਦਾ ਇੱਕ ਕਿਲੋ ਪੈਂਤੀ ਕਿਲੋ ਦਾ ਬੰਦੇ ਨੂੰ ਬਗਲ ਮਾਰ ਕੇ ਸੁੱਟਣਾ ਸੌਖੀ ਜੀ ਗੱਲ ਥੋੜੀ। ਇਦਾਂ ਦੇ ਮੈਂ ਤੇ ਇਦਾਂ ਦੇ ਜੱਫੇ ਪਾਏ ਜਿਹੜੇ ਉਦਾਂ ਕੈਂਚੀਆਂ ਕੁੰਚੀਆਂ ਮਾਰ ਕੇ ਤੇ ਚਲੋ ਬੰਦਾ ਫੜਿਆ ਜਾਂਦਾ, ਪਰ ਉੱਤੋਂ ਬੰਦਾ ਡੱਕਣਾ ਬੜਾ ਔਖਾ।
ਉਹ ਜਦੋਂ ਰਾਤ ਦਾ ਕੈਂਚੀ ਨਹੀਂ ਕਰਾਉਂਦਾ, ਕੈਂਚੀ ਪਾੜ ਕਰਦਾ ਕੋਈ ਕੈਂਚੀ ਕੁੰਜੀ ਕਿਤੇ ਰਹਿੰਦਾ ਹੈ।
ਨਹੀਂ ਨਹੀਂ ਇਹ ਵੀ ਆਇਆ
ਇਹ ਸਾਰੇ ਮੈਂ ਵੇ ਵੱਡੇ ਗਿਆ, ਮੈਂ ਵੇ ਦਿਮਾਗ ਉਹਦੇ ਨਹੀਂ ਵਾਲ ਸੈੱਟ
ਆਇਆ
ਇਹ ਖੇਡਿਆ ਕਿਤੇ ਮੈਂ ਕਿਹਾ ਤਦ ਤੁਹਾਡੀ ਟੀਮ ਨੇ ਖੇਡਿਆ ਸਟੇਡੀਆਂ ਦੇ ਵਿੱਚ ਖੇਡਿਆ ਮੈਚ ਤੇ ਉਦੋਂ ਸੰਘੇ ਨਾਲ ਮੈਚ ਬਰਖਲਾਫ ਖੇਡਿਆ, ਹਰਿਆਣਾ ਮੈਚ ਸੀ, ਪਰ ਫਾਈਨਲ ਮੈਚ ਹੀ ਫਿਰ ਤੇ ਸੰਘੇ ਨੇ ਸੰਘੇ ਨੂੰ ਫੜਿਆ ਸੀ ਦੋ ਦਿਨ ਹੱਥ ਭਗਵਾਨ ਏਕਮ ਨੇ
ਵਾਵਾ ਮੈਚ ਆਪਣੇ ਨਾਲ ਖੇਡਿਆ ਕੈਂਚੀ ਵੇਲੇ ਕਿੰਨੇ ਨਹੀਂ। ਏਕਮ ਵੀ ਜਦੋਂ ਪੂਰਾ ਤਕੜਾ, ਏਕਮ ਵੀ ਖੇਡ ਨੂੰ ਭੱਜਣ ਦਿੰਦਾ ਸੀ।
ਔਰ ਰਾਤਾਂ 'ਚ ਭੱਜਿਆ
ਲੱਤ ਜੀ ਜਿਹੜੀ ਉੱਤੋਂ ਠਿੱਪੀ ਜੀ, ਇਹ ਦਾਜ ਨਾ ਨਵਾਂ ਲੈ ਕੇ ਆਇਆ ਸੀ ਜਦੋਂ ਇਹ ਆਇਆ ਨਾ ਮਾਰਕੀਟ 'ਚ, ਇੱਕ ਹਿਸਾਬ ਦਾ ਮਾਰਕੀਟ 'ਚ ਹੀ ਬੰਦਾ ਆਉਂਦਾ। ਜਦੋਂ ਇਹ ਆਇਆ ਉੱਤੋਂ ਫੜ ਕੇ ਬਾਂਹ ਜੀ ਤੇ ਥੱਲੇ ਲੱਤ ਜੀ ਲਾਉਂਦਾ, ਉਹਦਾ ਪਤਾ ਨਹੀਂ ਲੱਗਦਾ ਕਿਸੇ ਨੂੰ। ਇੱਕ ਇੱਕ ਹੱਟ ਇੱਕ ਕੱਲਾ ਨਾ, ਇੱਕ ਇਹ ਚੀਜ਼ ਹੁੰਦੀ ਬੰਦੇ ਦੇ ਅੰਦਰ ਇੱਕ ਨਾ।
ਸੱਟਾਂ ਬੜੀਆਂ ਲਾਈਆਂ ਭਲਵਾਨ ਜੀ ਉਹਨੇ।
ਨਹੀਂ ਸੱਟਾਂ ਇੰਨੀਆਂ ਨਹੀਂ ਲੱਗੀਆਂ, ਉਹ ਕਿਤੇ ਇੱਕ ਅੱਧਾ ਘਾਟਾ ਵਾਧਾ ਹੋ ਜਾਂਦਾ ਲੰਮੀ ਜਰਨੀ 'ਚ ਕਿਤੇ ਨਾ ਕਿਤੇ। ਹੁਣ ਮੰਨ ਕੇ ਚੱਲ ਇੱਕ ਬੰਦਾ ਨਾ ਲਚਕੀਲਾ ਬੜਾ ਸੀ, ਪੱਟਾਂ ਦਾ ਭਾਰਾ ਵੀ ਸੀ, ਲਚਕੀਲਾ ਵੀ ਬੜਾ ਸੀ, ਕੰਮ ਸਾਰੇ ਕਰ ਦਿੰਦਾ ਸੀ, ਪੁੱਠੀ ਵੀ ਪਾ ਦਿੰਦਾ ਸੀ, ਮੰਨ ਕੇ ਲੱਤ ਜੀ ਲਾ ਕੇ ਵੀ ਸੁੱਟ ਲੈਂਦਾ ਸੀ, ਕੈਂਚੀ ਵੀ ਪਾ ਦਿੰਦਾ ਸੀ, ਸਾਰੇ ਕੰਮ ਕਰ ਦਿੰਦਾ।
ਸੱਟ ਨਹੀਂ ਕਿਹਦਾ ਜੀ
ਉਹ ਜਾਫੀ ਤੋਂ ਬੜਾ ਖਤਰਨਾਕ ਜਾਫੀ ਹੁੰਦਾ ਜਿਹੜਾ ਇਹ ਸਾਰੇ ਕੰਮ ਕਰਦਾ।
ਆ ਗਾੜੀ ਖੜ ਜਾਂਦਾ
ਹਾਂ, ਗਾੜੀ ਖਲੋਏ। ਹੁਣ ਜਿਹੜੇ ਬੰਦੇ ਪਹਿਲੋਂ ਪਹਿਲੋਂ ਮਾਰਕੀਟ ਦੇ ਵਿੱਚ ਆਏ ਆ ਨਾ, ਵੱਖਰੇ ਵੱਖਰੇ ਜਿਨ੍ਹਾਂ ਨੇ ਕੀਤਾ ਸਾਰਾ ਕੁਝ। ਹੁਣ ਜਦੋਂ ਪਹਿਲੋਂ ਸਿੱਧੀ ਸਾਦੀ ਕਬੱਡੀ ਖੇਡਦੇ ਸੀ, ਪਿੱਟੂ ਆ ਗਿਆ ਦਗਾਲ ਵਾਲਾ, ਉਹ ਕਿਸੇ ਨੂੰ ਪਤਾ ਨਹੀਂ ਲੱਗਦਾ ਕਰਦਾ ਕੀ ਹੈ, ਉਹ ਵੱਖਰੀ ਕਬੱਡੀ ਲੈ ਕੇ ਆਇਆ। ਉਹ ਉਹ ਬੰਦਾ ਵੀ ਕਹਿੰਦੇ ਕਹਾਉਂਦੇ ਉੱਤੋਂ ਉੱਤੋਂ ਸਿਰ ਤੇ ਹੱਥ ਜਿਹਾ ਲਾਉਣਾ, ਚਪੇੜ ਮਾਰੀ, ਥੱਲੇ ਖੋਚ ਫੜ ਲੈਣੀ, ਖੋਚ ਫੜ ਲੈਣੀ।
ਉਹਨੇ ਵਾਲੇ ਖੱਤਰ ਕੀਤੇ ਚਿੱਪੀ ਜੀ ਮਾਰ ਕੇ
ਫਿਰ ਮੰਗੀ ਆਇਆ, ਮੰਗੀ ਨੇ ਹੋਰ ਵੱਖਰਾ ਕੰਮ ਕਰਤਾ ਸਾਰਿਆਂ ਤੋਂ।
ਬਾਹਰ ਹੀ ਚੜ੍ਹ
ਆਹੋ, ਉਹਨੇ ਵੱਖਰਾ ਕੰਮ ਕਰਤਾ। ਉਹਨੇ ਤੇ ਉਹਨੇ ਜਿੱਦਾਂ ਦੀ ਕਬੱਡੀ ਖੇਡੀ, ਉਹਨੇ ਤੇ ਫਿਰ ਦੱਸਤਾ ਵੀ ਮੇਰਾ ਤੇ ਜ਼ੋਰ ਹੀ ਨਹੀਂ ਲੱਗਦਾ।
ਇਹ ਗੱਲ ਬੰਦਾ ਨਹੀਂ ਕੋਈ ਸਕਦਾ। ਇੱਕ ਬਹੁਤ ਜਾਫੀ ਹੋਇਆ ਜਿਹਦਾ ਜ਼ੋਰ ਨਹੀਂ ਹੁੰਦਾ ਮੈਚ ਦੇ ਵਿੱਚ, ਜ਼ੋਰ ਘੱਟ ਲੱਗਦਾ ਜੱਫਾ ਜਿਹੜਾ।
ਨਹੀਂ ਉਹ ਮੈਂ ਜਿਹੜੇ ਉਹਦੇ ਮੈਂ ਵੇਖੇ ਨਾ ਫਾਰਮ ਤੇ ਮੰਗੀ ਦੇ, ਉਹ ਨਹੀਂ ਵੇਖੇ ਕਿਸੇ ਨੇ ਜਦੋਂ ਅਸੀਂ ਇਕੱਠੇ ਖੇਡਦੇ, ਬੜੇ ਇਕੱਠੇ ਖੇਡੇ
ਸਭ ਤੁਸੀਂ ਸਮੇਂ ਤੇ ਚੜ੍ਹ ਜਦੋਂ ਵੀ ਇਹ ਨਹੀਂ ਜਦੋਂ ਧਰਤੀ ਦੇ ਉੱਤੇ ਹੁੰਦੀ ਸੀ ਉਦੋਂ ਇਕੱਠੇ ਖੇਡੇ ਨਾ ਕਲੋਜ਼ ਹੋ ਗਏ।
ਇਕੱਠੇ ਖੇਡੇ।
ਅਸੀਂ ਹੁਣ ਵੀ ਚੱਲ ਮੈਚ ਵੇਹਨੇ ਆ, ਜਦੋਂ ਰਾਤਾਂ ਦਾ ਬੰਦਾ ਖਲੋ ਬੰਦਿਆਂ ਨੂੰ ਕੁਛ ਰਹਿੰਦਾ ਨਾਲੇ ਖੇਡਣ ਦਾ, ਨਾਲੇ ਚਾਹ ਚਾਹਤ ਵਾਦੀ ਬੰਦਿਆਂ ਦੀ।
ਮੈਂ ਭਲਵਾਨ ਜੀ ਭਲਾ ਕੀ ਚੱਕਰ ਆ, ਗੁਰੂ ਘਰ ਕਿਸੇ ਗੱਲ ਦਾ ਘਾਟਾ ਨਹੀਂ। ਜਿੱਥੇ ਵੱਡਾ ਮੈਚ ਕਰਾਉਣਾ ਨਾ ਉੱਥੇ ਉੱਥੇ ਹੁਣ ਮੰਨ ਕੇ ਚੱਲੋ ਹੁਣ ਆਪਾਂ ਝੋਨਾ ਲਾਉਣਾ ਨਾ, ਤੇ ਆਹ ਕੀ ਬੀਜਿਆ ਜੀ?
ਅਗਰ ਦਸ ਪੰਦਰਾਂ ਬੱਚਿਆਂ ਨੂੰ ਦਿੱਤਾ ਜਾ ਬੱਚਿਆਂ ਨੂੰ ਬਾਹਰ ਬੱਚੇ ਫੇਰ ਹੀ ਲੱਗਣਗੇ।
ਹਾਂ, ਪਨੀਰ।
ਪਨੀਰੀ ਆ ਨਾ, ਸਿੱਧਾ ਸਿੱਧਾ ਥੋੜੀ ਪੁੱਟ ਕੇ ਝੋਨਾ ਲਾ ਦੇਣਾ।
ਹਾਂਜੀ ਹਾਂਜੀ। ਹਾਂ।
ਪਨੀਰੀ ਬਚਾਉਣੀ ਬੜੀ ਔਖੀ ਆ।
ਹਾਂਜੀ ਹਾਂਜੀ।
ਉਹ ਆਉਂਦੇ ਆ ਨਾ ਜਿਹੜੀ ਆਪਣੀ, ਉਹਨੂੰ ਬਚਾਉਣਾ ਚਾਹੀਦਾ। ਸਾਰੀਆਂ ਕਮੇਟੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਛੋਟਾ ਮੈਚ ਕਰਾਓ।
ਹਾਂ।
ਘਰ ਆਰ ਕੇ ਘਰ, ਘਰੋਂ ਕਿੱਥੋਂ ਆਪਾਂ ਖੁਰਾਕ ਖਾ ਲਾਂਗੇ?
ਹਾਂਜੀ ਹਾਂਜੀ।
ਹਰ ਕੋਈ ਖੁਰਾਕ।
ਉਤਸ਼ਾਹ ਪੈਦਾ ਹੁੰਦਾ ਗਾਂਹ।
ਹੁਣ ਮੰਨ ਕੇ ਚੱਲੋ ਟੀਮਾਂ ਛੋਟੀਆਂ ਵੀ ਬਣੀਆਂ ਹੁਣ, ਟੀਮਾਂ ਤਿੰਨ ਚਾਰ ਆਪਣੇ ਮਾਝੇ ਦੀਆਂ ਚਾਰ ਪੰਜ ਟੀਮਾਂ ਹੁਣ ਛੋਟੀਆਂ ਵੀ, ਉਹਨਾਂ ਦਾ ਵੀ ਪਤਾ ਹੋਵੇ ਇਹਨਾਂ ਦਾ ਮੈਚ ਬੜਾ ਖੜਕਦਾ।
ਹਾਂਜੀ। ਹਾਂ।
ਹਰ ਮੇਲੇ ਤੇ ਨਿੱਕਾ ਮੈਚ ਜੇ ਮੰਨ ਕੇ ਚੱਲ ਪੰਜ ਸੱਤ ਹਜ਼ਾਰ ਰੁਪਇਆ ਰੱਖ ਦੇਣ, ਦਸ ਜਿੱਤਣ ਵਾਲੇ ਨੂੰ ਕਿ ਦੇ ਦੇਣ, ਨੌ ਹਾਰਨ ਵਾਲੇ ਨੂੰ ਦੇ ਦੇਣ, ਚੱਲ ਪੰਜ ਸੱਤ ਸੌ ਕੋਈ ਬੁੱਚ ਪਾ ਲੇ, ਉਹਦੀ ਖੁਰਾਕ ਖਾ ਲੇ, ਬੰਦਾ ਤਗੜਾ ਹੋ ਜਾਂਦਾ।
ਹਾਂਜੀ। ਹਾਂ ਫਿਰ। ਹਾਂ। ਹਾਂਜੀ ਹਾਂਜੀ।
ਘਰ ਘਰੋਂ ਨਹੀਂ ਤਗੜਾ ਹੁੰਦਾ ਕੋਈ।
ਹਾਂ।
ਨਹੀਂ, ਚੌੜੇ ਮਧਰੇ ਵੀ ਐਤਕੀ ਦੋ ਤਿੰਨ ਪਹਿਲੋਂ ਕਰਾਏ, ਛੋਟੇ ਚੱਲਣ ਦੇ ਮੈਂ ਨਾ ਹੁਣ ਅੱਜ ਲਾਸਟ ਆ ਨਾ।
ਉਹ ਨਹੀਂ, ਸੋਚਣਾ ਚਾਹੀਦਾ, ਹਰ ਕਿਸੇ ਨੂੰ ਸੋਚਣਾ ਚਾਹੀਦਾ। ਹੁਣ ਮੰਨ ਕੇ ਚੱਲੋ ਸਾਡੇ ਨਾਲ ਪਤਾ ਨਹੀਂ ਕਿੰਨੇ ਮੁੰਡੇ ਨਵੇਂ ਹੁੰਦੇ ਆ ਯਾਰ, ਹਨਾ, ਕਿ ਜੇ ਨਵੇਂ ਉਹ ਖਿਡਾਵਾਂਗੇ ਤੇ ਯਾਰ ਕਿਸੇ ਦਾ ਰੋਟੀ ਪਾਣੀ ਚੱਲ ਜੂ, ਕੋਈ ਤਕੜਾ ਹੋ ਜੂ, ਬਾਬਾ ਮਿਹਰ ਕਰੇ ਕਿਤੇ ਬਾਹਰ ਖੇਡ ਲੂ ਜਾ ਕੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਤੇ ਗੱਲ ਤੁਹਾਡੀ ਠੀਕ।
ਸਹੀ ਗੱਲ ਹੈ।
ਅਸੀਂ ਵੀ ਯਾਰ ਇਦਾਂ ਹੀ ਬਣੇ ਆ, ਨਿੱਕੇ ਤੋਂ ਵੱਡੇ ਬਣੇ ਆ।
ਇਹ ਭਲਵਾਨ ਜੀ ਸੋਚ ਆਪਾਂ
ਜੇ ਸਾਨੂੰ ਵੀ ਕਿਸੇ ਨੇ ਖਿਡਾਇਆ ਹੀ ਆ, ਜੇ ਸਾਨੂੰ ਨਾ ਖਿਡਾਉਂਦਾ ਕੋਈ ਤੇ ਅੱਜ ਅਸੀਂ ਥੋੜੀ ਬਣਨਾ।
ਹਾਂਜੀ ਹਾਂਜੀ। ਆਹ ਕੋਈ ਗੇਮ ਵੱਲ ਲਾਵੇ ਤੇ ਫੇਰ ਹੀ।
ਆ ਸਾਨੂੰ ਮਲਕੀਤ ਹੋਣੀ, ਕੁਲਜੀਤ ਹੋਣੀ, ਤਾਬੇ ਹੋਣੀ, ਇਹਨਾਂ ਨੇ ਖਿਡਾਇਆ ਤੇ ਅੱਜ ਵੇਲੋ ਕਿੰਨੇ ਮੁੰਡੇ ਨਾਲ ਖੇਡਣ ਦੇ ਸਾਡੇ।
ਹਾਂਜੀ ਹਾਂਜੀ। ਬਹੁਤ ਵਧੀਆ ਕਬੱਡੀ ਖੇਡੀ ਆ ਆਪਣੇ ਏਰੀਏ 'ਚ।
ਹਾਂ, ਪਹਿਲੀ ਤੇ ਗੱਲ ਹੁੰਦੀ ਬੰਦੇ ਦਾ ਰੁਤਬਾ ਵੱਡਾ ਚਾਹੀਦਾ।
ਹਾਂਜੀ ਹਾਂਜੀ।
ਜਿਹੜੇ ਬੰਦੇ ਦਾ ਰੁਤਬਾ ਵੱਡਾ, ਆਪਾਂ ਅੱਗੇ ਵੀ ਗੱਲਾਂ ਮੈਂ ਇਹੋ ਜਿਹੀਆਂ ਕਰਦਾ ਹੁੰਦਾ, ਜਿਹਦਾ ਰੁਤਬਾ ਵੱਡਾ ਪੈਸਾ ਉਹਦੇ ਮਗਰ ਮਗਰ ਭੱਜਦਾ। ਆਹ ਤੈਂ ਕੈਂਚੀ
ਹਾਂਜੀ ਹਾਂਜੀ, ਸਹੀ ਗੱਲ ਤੁਹਾਡੀ।
ਮਿਹਨਤ ਲਾ ਕੇ ਆਪਦਾ ਰੁਤਬਾ ਵੱਡਾ ਕਰੋ।
ਹਾਂਜੀ।
ਕਿਸੇ ਦੀ ਕੀ ਮਜਾਲ ਹੈ ਤੁਹਾਨੂੰ, ਤੁਹਾਡਾ ਰੁਤਬਾ ਵੱਡਾ ਤੇ ਤੁਹਾਡੇ ਮਗਰ ਨਾ ਫਿਰੇ ਕੋਈ।
ਹਾਂ।
ਇਹ ਤੇ ਗੱਲ।
ਆਪਣਾ ਕੰਮ ਹੀ ਇਹ ਆ, ਮਿਹਨਤ ਨੂੰ ਸਲਾਮਾਂ।
ਮਿਹਨਤ ਨੂੰ ਸਲਾਮਾਂ ਤੇ। ਹਾਂ।
ਹੁਣ ਮੰਨ ਲਾ ਜੇ ਤੂੰ ਇੱਥੇ ਆਇਆ ਮੋਟਰ ਤੇ, ਤੂੰ ਆ ਕੇ ਪਨੀਰੀ ਨਾ ਭਰੇ, ਵੇਖੇ ਨਾ, ਤੇ ਫਿਰ ਮਿਹਨਤ ਤੋਂ ਬਗੈਰ ਥੋੜੀ ਕੁਝ ਹੋਣਾ।
ਹਾਂਜੀ ਹਾਂਜੀ। ਹਾਂ, ਸਹੀ ਗੱਲ ਆ।
ਕਿਸੇ ਵੀ ਖੇਤਰ 'ਚ ਆਪਾਂ ਲਾ ਲਈਏ, ਮਿਹਨਤ ਤੇ ਜ਼ਰੂਰੀ ਹੈ ਨਾ।
ਹਾਂਜੀ।
ਤੇ ਜੇ ਆਪਾਂ ਉਹਨੂੰ ਵੀ ਚੀਜ਼ ਨੂੰ ਟਾਈਮ ਨਹੀਂ ਦਿੰਦੇ, ਆਪਾਂ ਕਹਿੰਦੇ ਕੋਈ ਨਹੀਂ ਕਬੱਡੀ ਖੇਡ ਹੀ ਲੈਣੀ ਆ, ਮੈਂ ਇੱਧਰ ਨੂੰ ਚੱਲ ਜਾ ਇੱਧਰ ਨੂੰ ਚੱਲ ਜਾ, ਫੇਰ ਥੋੜੀ ਇਹਦੇ ਤੇ ਉੱਤੇ ਚੜ੍ਹ ਕੇ ਰਹਿਣਾ ਪੈਣਾ।
ਹਾਂ। ਆ ਵੀ ਆਖੇ ਵੀ ਚਾਰ ਵਜੇ ਪੰਜ ਵਜੇ ਮੁੜ ਕੇ ਫਿਰਦਾ ਰਵਾਂ, ਚਾਰ ਪੰਜ ਵਜੇ ਮੈਚ ਖੇਡਣਾ ਜਾ ਕੇ ਬਸ ਕੱਲਾ।
ਆ ਮੈਂ ਮੈਚ ਖੇਡ ਲੂੰਗਾ, ਉਹ ਨਹੀਂ ਬੰਦਾ ਲੱਭਦਾ ਮੁੜ ਕੇ।
ਆਹੋ। ਹਾਂਜੀ ਹਾਂਜੀ।
ਇਹ ਤੇ ਚੀਜ਼ ਮੰਗਦੀ ਆ ਕਿ ਘਰੇ ਰਹਿ, ਖੁਰਾਕ ਪਾਣੀ ਖਾ, ਮਿਹਨਤ ਕਰ, ਬਸ।
ਹਾਂ, ਟਾਈਮ ਆ। ਹਾਂਜੀ। ਟਾਈਮ ਆ ਜੀ।
ਟਾਈਮ ਮੰਗਦੀ ਤੇ ਇੱਕ ਨਾਤੇ ਤੋੜਦੀ ਹੈ ਲੋਕਾਂ ਨਾਲੋਂ ਤੂੰ ਵੀ ਤੂੰ ਇਕੱਲਾ ਰਹਿ ਤੇ ਆਪਦੀ ਮਿਹਨਤ ਦੇ ਵਿੱਚ ਫੋਕਸ ਰੱਖ।
ਹਾਂਜੀ।
ਇਹ ਥੋੜੀ ਤੂੰ ਜਾ ਕੇ ਦੁਕਾਨਾਂ ਤੇ ਬੈਠਾ ਰਵੇਂ ਤੇ ਆਹ ਕੰਮ ਕਰਦਾ ਰਵੇਂ ਤੇ ਮੁੜ ਕੇ ਤੂੰ ਕਵੇਂ ਮੈਂ ਵੀਹ ਸਾਲ ਖੇਡਦਾ, ਮੈਂ ਇੰਨਾ ਚਿਰ ਖੇਡਦਾ।
ਹਾਂਜੀ ਹਾਂਜੀ।
ਇਹ ਤਾਂ ਫਕੀਰੀ ਆ ਜਿੰਨੀ ਲੰਮੀ ਖੇਡ ਸਕਦਾ।
ਹਾਂਜੀ ਹਾਂਜੀ।
ਰੱਬ ਦਾ ਨਾਂ ਲੈ ਕੇ।
ਸਹੀ ਗੱਲ।
ਮੈਂ ਛੋਟੀ ਜਿਹੀ ਉਮਰ 'ਚ ਲੱਗ ਪਿਆ ਨਾ, ਜਦੋਂ ਸੋਲਾਂ ਕੁ ਸਾਲਾਂ ਦਾ ਤੇ ਮੈਂ ਤਕੜਾ ਹੋ ਗਿਆ।
ਹਾਂਜੀ ਹਾਂਜੀ।
ਜਿਸ ਤਰ੍ਹਾਂ ਹੁਣ ਕਾਸ਼ ਮਸਤਗੜ੍ਹ ਵਾਲਾ ਏ, ਉਹਦੀ ਉਮਰ ਕਿੰਨੀ ਕੀ ਹੈ ਜੇ? ਉਹ ਜਦੋਂ ਸਾਡੇ ਨਾਲ ਰਲਿਆ ਸੋਲਾਂ ਸਾਲਾਂ ਦਾ ਸੀ, ਸਾਢੇ ਕੁ ਪੰਦਰਾਂ ਸਾਲਾਂ ਦਾ, ਤੇ ਵਧੀਆ ਕੌਡੀਆਂ ਪਾਉਣ ਲੱਗ ਪਿਆ ਸੀ, ਪੂਰਾ ਤਕੜਾ ਹੋ ਗਿਆ।
ਹਾਂ। ਹਾਂਜੀ ਹਾਂਜੀ। ਠੀਕ। ਹਾਂ।
ਉਹਨੂੰ ਵੀ ਸੱਟਾਂ ਚੁੱਟਾਂ ਵਿਚਾਰੇ ਨੂੰ ਲੱਗ ਗਈਆਂ। ਬਾਅਦ ਚ ਇੱਕ ਸਮਝਦੇ ਨਹੀਂ ਆ, ਉਹ ਗੱਲ ਫੇਰ ਘੁੰਮ ਘੁਮਾ ਕੇ ਉੱਥੇ ਆ ਜਾਂਦੀ ਹੈ, ਸਮਝਣ ਤੇ।
ਹੂੰ। ਮੇਨ ਮਿਹਨਤ ਹੀ ਆ।
ਸੋਝੀ ਜ਼ਰੂਰੀ ਆ।
ਹਾਂਜੀ।
ਹੁਣ ਸ਼ੋਹਰਤ ਬੜੀ ਆ ਗਈ ਕਬੱਡੀ 'ਚ,
ਹਾਂਜੀ।
ਫੇਰ ਆਪਾਂ ਉਹਦੇ ਨਾਲ ਹਿਸਾਬ ਕਿਤਾਬ ਲਾ ਲਿਆ। ਜੇ ਉਹ ਮੰਨ ਕੇ ਚੱਲ ਆਪਾਂ ਕਹੀਏ ਉਹ ਪੰਜ ਸੌ ਮਾਰਦਾ, ਮੈਂ ਦੋ ਸੌ ਮਾਰ ਲਾਂ, ਇੱਕ ਮੇਰੀ ਉਮਰ ਆ ਤੇ
ਆ ਗਿਆ ਜੀ।
ਹਾਂਜੀ।
ਮੈਂ ਉਹਦੇ ਨਾਲ ਰਲ ਜੂ, ਨਹੀਂ। ਜੋ ਬੰਦੇ ਦੀ ਏਜ ਵੱਧਦੀ ਆ ਨਾ, ਬੰਦੇ ਨੂੰ ਏਜ ਦੇ ਹਿਸਾਬ ਨਾਲ ਆਪਦੀ ਪ੍ਰੈਕਟਿਸ ਜ਼ਿਆਦਾ ਵਧਾਉਣੀ ਚਾਹੀਦੀ ਆ, ਆਪਾਂ ਛੱਡ ਦਿੰਦੇ, ਉਹ ਬੰਦਾ ਫਿਰ ਡਾਊਨ ਹੋ ਜਾਂਦਾ। ਜਿਉਂ ਜਿਉਂ ਬੰਦੇ ਦੀ ਉਮਰ ਵੱਧਦੀ ਹੈ ਤੇ ਬੰਦੇ ਨੂੰ ਇੱਕ ਐਕਸਪੀਰੀਅੰਸ ਵੱਧਦਾ ਬੰਦੇ ਦਾ, ਇੱਕ ਬੰਦਾ ਪ੍ਰੈਕਟਿਸ ਵਧਾਵੇ ਆਪਦੀ, ਇੱਕ ਡਾਈਟ ਦਾ ਹਿਸਾਬ ਕਿਤਾਬ ਰੱਖੇ, ਕਿੱਦਾਂ ਦੀ ਖਾਣੀ ਕਿੱਦਾਂ ਦੀ ਨਹੀਂ ਖਾਣੀ, ਫਿਰ ਬੰਦਾ ਨਵਿਆਂ ਨਾਲ ਰਲਦਾ। ਜੇ ਆਪਾਂ ਕਹੀਏ ਕਿ ਆਪਾਂ ਵੀ ਮਿਹਨਤ ਘੱਟ ਕਰੀਏ, ਖੁਰਾਕ ਵੀ ਉਹ ਜੋ ਆਉਂਦਾ ਧੱਕੀ ਤੁਰੇ ਆਈਏ, ਫਿਰ ਨਹੀਂ ਗੱਲ ਬਣਦੀ। ਨਹੀਂ, ਬੜਾ ਕੁਝ ਵੇਖਣਾ ਪੈਂਦਾ।
ਬੜੀ ਜਦੋਂ ਜਲੇਬੀ ਲੈ ਕੇ ਖਲੋਤਾ ਨਾ ਭਲਵਾਨ ਨੂੰ ਖਵਾਉਣੀ।
ਰੱਖ ਲਾ ਥੋੜੇ ਜਿਹੇ ਪਾ ਕੇ ਬਾਅਦ ਚ ਖਾਈ।
ਆਹ ਬੜੀ।
ਕੀ ਨਾਂ ਸੀ ਬੇਟਾ? ਕੀ ਨਾਂ ਹੈ?
ਮਨਮੀਤ।
ਹੈਂ? ਮਨਮੀਤ।
ਕੀ ਨਾਮ ਆ?
ਮਨਮੀਤ।
ਮਨ ਮਨ ਮੈਂ ਕਿਹਾ ਮੇਰੇ ਮੁੰਡੇ ਦਾ ਨਾਮ ਵੀ ਮਨ- ਉਹਦਾ ਮਨਰੀਤ ਆ। ਉਹਦਾ ਮਨਰੀਤ ਆ ਦਾ।
ਇਹ ਨਾਂ ਹੀ ਹੁਣ ਲੋਕੀ ਜਨਾਨੀ ਵਰਗੇ ਰੱਖਣ ਲੱਗ ਪਏ ਜਵਾਕਾਂ ਦੇ, ਕਿੱਕਰ ਸਿੰਘ, ਟਹਿਲ ਸਿੰਘ, ਬੋਹੜ ਸਿੰਘ, ਅਰਜਨ ਸਿੰਘ।
ਬਖਤਾਵਰ ਸਿੰਘ।
ਹੈਂ।
ਬਖਤਾਵਰ ਨਿਹਾਲ।
ਕੁੜੀ ਸੋਝੀ ਤੇ ਮੈਨੂੰ ਆਈ ਹੁਣ, ਮੈਂ ਵੀ ਐਵੇਂ ਨਿਗਾਹ ਜਿਹਾ ਨਾਂ ਰੱਖਤਾ ਜੱਪ। ਮੈਂ ਰੱਖਣਾ ਜੱਗਾ ਛਿੰਦਾ ਏਦਾਂ ਦਾ। ਹੁਣ ਸੋਝੀ ਆਉਂਦੇ ਨਾ ਨਿਆਣੇ। ਕੋਈ ਨਹੀਂ, ਹੋਰ ਲੈ ਲੈਨੇ ਆ ਹੋਰ। ਨੂੰ ਪਤਾ ਵਾ ਵੀ ਮੇਰੀ ਗੱਡੀ ਮਾੜੀ ਮੋੜ ਵੀ ਝੋਲ ਮਾਰਦੀ ਇੱਧਰ ਨੂੰ ਜਾਂਦੀ ਆ। ਕਹਿੰਦਾ ਪੱਧਰੇ ਥਾਂ ਤੇ ਹੋ ਲੈਂਦੋ, ਫੇਰ ਹੱਥ ਛੱਡਦਾ ਐ।
ਆਹ ਗਾੜੀ ਜਿੱਦਣ ਦਿਆ ਕਿ ਨਹੀਂ?
ਇੰਨਾ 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 ਡੂੰਘਾ ਹੀ ਕੰਮ ਇੱਧਰ ਓਏ, ਆ ਆ ਜਿੰਨਾ ਸੂਆ ਵਾ, ਇੰਨਾ ਇੰਨਾ ਡੂੰਘਾ ਹੀ ਥੱਲੇ ਜਾਣਾ ਹੀ ਅਸੀਂ ਪੈਲੀ ਦੇ ਵਿੱਚ।
ਲੱਤਾਂ ਤਾਂ।
ਓਏ ਆਪ ਨਹੀਂ ਕਰਾਉਂਦੇ, ਉਹ ਕਰਾਉਂਦਾ ਸੀ ਜੋ ਕਰਾਉਂਦਾ ਸੀ।
ਆ ਕਰਾਉਂਦਾ ਇਹ ਕੀ
ਆਪਣੇ ਆਪਣੇ ਹੱਥ
ਕਰਾਉਂਦਾ
ਕਰਾਉਂਦਾ ਹੈ?
ਵੱਸ ਨਹੀਂ।
ਤੈਨੂੰ ਕਰਾਉਂਦਾ ਕੋਈ।
ਮਹਾਰਾਜ ਦਾ ਆ ਗਿਆ ਬਾਬੇ ਵਿਧੀ ਚੱਲੀਏ।
ਰੱਖਣਾ ਹੈ ਬਾਬੇ ਨੂੰ। ਮੈਂ ਭਲਵਾਨ ਜਦੋਂ ਇਸ਼ਨਾਨ ਕਰਦਾ ਨਾ, ਭਲਵਾਨ ਨੇ ਵੇਖਿਆ ਜਲ ਵੀ ਪਾਇਆ ਗੱਡੀ ਤੇ, ਵੇਖਿਆ
ਸਹੀ ਗੱਲ ਆ ਤੇ।
ਮੈਂ ਸੁੱਟਿਆ ਚੱਲ ਨਾ, ਸੁੱਟਿਆ
ਜਦੋਂ ਸੁੱਟਿਆ ਭਲਵਾਨ
ਮੈਂ ਉੱਥੋਂ ਲਿਆ ਕੇ ਪਾਇਆ
ਨਾ ਗੱਡੀ ਤੇ।
ਤੇਰੇ ਜਲ ਪਾਇਆ ਬਚਾ ਗਿਆ।
ਤੁਸੀਂ ਸੁੱਟਿਆ ਪਹਿਲਾਂ ਇਹਨੂੰ।
ਭਲਵਾਨ ਜੀ।
ਮੈਂ ਉਦੋਂ ਕਹਿਤਾ, ਮੈਂ ਭਲਵਾਨ ਜਾਓ।
ਤੀਜੇ ਦਿਨ ਤੇ ਗੱਡੀ ਬਦਲ ਦਿੰਦਾ, ਕੀ ਤਾਂ ਕੌਣ ਕੌਣ ਕਿੱਦਾਂ ਦਾ ਭਾਰ ਜਿਹਾ ਲਾਉਂਦਾ ਤੇ ਭਾਰ ਆਪਾਂ ਨੂੰ ਚਪੇਟ ਦਿੰਦਾ। ਇੱਕ ਹੁੰਦਾ ਸੰਦ, ਚੱਲ ਮੱਥਾ ਮੁੱਥਾ ਟਿਕਦਾ ਰਹਿੰਦਾ ਉਹਦੇ ਨਾਲ, ਵਿੱਚ ਬਹਿੰਦੇ ਰਹੀਦਾ ਹੈ।
ਹਾਂਜੀ ਹਾਂਜੀ।
ਚਲੋ ਪੁੱਤ।
ਮੈਂ ਤੇ ਮੰਨੂ ਨੇ ਸਪਲੀਮੈਂਟ ਦੀ ਉਦੋਂ ਸਾਡੇ ਮੈਚ ਬੜੇ ਹੁੰਦੇ। ਉਹਨਾਂ ਨੇ ਕਿਆ ਕਰਨਾ, ਜਿੰਨੇ ਸਮਾਨ ਲਿਆਉਣਾ ਭਲਵਾਨ ਨੂੰ ਸੱਦੋ ਇੱਥੇ, ਭਲਵਾਨ ਦਊਗਾ ਸਮਾਨ ਤਾਂ ਫੇਰ। ਉਹ ਭਲਵਾਨ ਨੇ ਹੁਣ ਤੁਹਾਨੂੰ ਤੁਹਾਨੂੰ ਕੀ ਦੇ ਦੇਣਾ ਐਕਸਟਰਾ ਕੋਈ ਹੈ ਨਾ ਵੀ ਇਹਨਾਂ ਨੇ ਵੀ ਜਿਹੜਾ ਸਮਾਨ ਉਹ ਦੇਣਾ।
ਇਹੋ ਹੀ ਆ ਉਹਦੇ ਨਾਲ ਕਿ ਜਿਹੜਾ ਤਗੜਾ ਹੁੰਦਾ ਉਹਦਾ ਥੋੜਾ ਹੀ ਹੁੰਦਾ ਯਾਰ।
ਆਹੋ, ਵੀ ਭਲਵਾਨ ਇੱਥੇ ਦੱਸੂਗਾ ਸਾਨੂੰ। ਫਿਰ ਸਾਡਾ ਚੱਲਿਆ ਦੋ ਕੁ ਮਹੀਨੇ ਕੰਮ, ਸਾਡਾ ਤੇ ਕੁੜੀ ਆਧਾਰ ਹੋ ਗਿਆ ਲੱਖ ਦੋ ਲੱਖ ਰੁਪਈਆ।
ਉਧਾਰ ਹੋ ਗਿਆ ਉਹਦਾ। ਮੇਰਾ ਮੇਰਾ
ਤੇ ਉਹ ਜਿਹੜਾ ਜਿਹੜੇ ਆਇਆ ਕਰਦੇ ਸਾਨੂੰ ਪੈਸੇ ਪੂਸੇ, ਉਹ ਮੀਟ ਮੂਟ ਖਾ ਜਾ ਕਰਨਾ ਉਹਦਾ ਅਸੀਂ।
ਨਾ ਤੁਸੀਂ ਮੋੜਦੇ ਹੋਣੇ ਆ।
ਉਹ ਤੇ ਸਾਨੂੰ ਪਤਾ ਹੀ ਨਹੀਂ ਲੱਗਾ ਕਿੰਨੇ ਕੁ ਪੈਸਿਆਂ ਦੇ ਥੱਲੇ ਉਹ ਮੁੜ ਕੇ ਬੰਦ ਬੁੰਦ ਹੀ ਕਰਤੀ। ਉਹ ਕਾਪੀ ਤੇ ਸਾਨੂੰ ਲੈਣ ਵਾਲਾ ਪਤਾ ਵੀ ਅਸੀਂ ਡੇਢ ਕੁ ਲੱਖ ਲੋਕਾਂ ਤੋਂ ਲੈਣਾ।
ਮੇਰਾ ਸੱਤ ਲੱਖ,
ਉਹ ਮੁੜ ਕੇ ਕਾਪੀ ਪਤਾ ਨਹੀਂ ਮੰਨੂ ਤੋਂ ਰਹਿ ਗਈ, ਕਿਹਦੇ ਤੋਂ ਰਹਿ ਗਈ, ਅਸੀਂ ਮੁੜ ਕੇ ਲੈ ਲੋ ਹੀ ਨਹੀਂ।
ਮੇਰਾ ਦਾ ਸੱਤ ਲੱਖ ਹੈ।
ਨਹੀਂ, ਜਿਹੜਾ ਸੱਤ ਆ ਉਹ ਭੁੱਲ ਜਾ, ਉਹ ਆਈ ਚਲਾਈ ਚੱਲੀ ਜਿਹੜੀ ਨਵੇਂ ਆ ਗਏ ਪੁਰਾਣੇ ਆ ਗਏ। ਇੱਕ ਰਾਂ ਬੌਂਡ ਹੁੰਦੇ ਹੁੰਦੇ ਪੈਸੇ, ਇੱਕ ਰਾਂ ਜਦੋਂ ਵੀ ਮਾਰਕੀਟ ਦੇ ਵਿੱਚ ਪੈਸਾ ਖਿਲਰੂਗਾ, ਹੁਣ ਮੰਨ ਕੇ ਚੱਲ ਵੀ ਇੱਕ ਰਾਂ ਪੈਸਾ ਖਿੱਲਰ ਗਿਆ, ਕਿਸੇ ਨੇ ਤੈਨੂੰ ਦਸ ਹਜ਼ਾਰ ਉਧਾਰ ਕਰ ਲਿਆ, ਪੰਜ ਹਜ਼ਾਰ, ਦਸ ਹਜ਼ਾਰ ਕਿਸੇ ਨੇ ਉਧਾਰ ਕਰ ਲਿਆ, ਮੁੜ ਕੇ ਉਹਨੇ ਨਹੀਂ ਉਧਾਰ ਕਰਨਾ ਤੇਰੇ ਨਾਲ, ਮੁੜ ਕੇ ਉਹਨੇ ਨਵੇਂ ਪੁਰਾਣੇ ਕਰੀ ਜਾਣੇ ਤੇਰੇ ਨਾਲ, ਫੇਰ ਦੁਕਾਨਦਾਰੀ ਚੱਲਦੀ ਹੈ।
ਸਹੀ ਗੱਲ ਨਹੀਂ ਹੁਣ ਇਹਨਾਂ ਕਿ ਇੱਥੇ ਕਿ ਰੋਕਥਾਮ ਕੰਮ ਏਦਾਂ ਹੀ ਹੈ। ਹੂੰ।
ਤੇ ਜੇ ਆਪਾਂ ਕਹੀਏ ਨਗਦੋ ਨਗਦ
ਕਈ ਤੇ ਆਉਂਦੇ ਵੀ ਨਹੀਂ ਬਾਅਦ।
ਏਦਾਂ ਹੀ ਵਾ, ਜਿਹਨੇ ਨਹੀਂ ਨਾ ਆਉਣਾ ਉਹਨੇ ਫਿਰ ਬਦਨਾਮੀ ਕਰਨੀ ਸ਼ੁਰੂ ਕਰ ਦੇਣੀ।
ਹੋਣੀ,
ਹਾਂ, ਇਹ ਤੇ ਹੁਣ ਆ ਕੇ ਕਹਿ ਦੂਗਾ ਸਮਾਨ।
ਉਹ ਨਹੀਂ ਯਾਰ ਉੱਥੇ ਨਹੀਂ ਜਾਣਾ।
ਜ਼ਿੰਦਗੀ ਵੇਖੀ ਆ ਨਾ, ਮੈਂ ਕਹਿੰਦਾ ਵੀ ਜਿੰਨੇ ਮੈਂ ਕੀਤੇ ਕੰਮ, ਅਮਰੂਦ ਤੋੜਨੇ, ਜਾਮ ਨੂੰ ਤੋੜਨੇ, ਸਾਰੀਆਂ ਚੀਜ਼ਾਂ ਆ ਨਵੀਂ ਪੀੜ੍ਹੀ ਨੂੰ ਤੇ ਪਤਾ ਹੀ ਨਹੀਂ ਕਿਸੇ ਗੱਲ ਦਾ ਤੇ
ਨਜ਼ਾਰਾ ਭਲਵਾਨ ਆਉਂਦਾ।
ਭੈਣ ਕਰ ਬਾਬੇ ਤੇਰੇ ਨਾਲ ਰਾਤ ਨੂੰ
ਹਨਾ।
ਇਹ ਤਾਂ ਮੋਬਾਈਲ ਚੋਂ ਨੀ ਬਾਹਰ
ਕਿਹਦਾ ਅਮਰੂਦ ਨਾ ਛੱਡਣਾ,
ਆ ਟੋਲੀ
ਨਿਕਲਦੇ ਤੇ
ਕਿਤੇ ਬੂਟੇ ਤੇ ਕਿਤੇ ਬੂਟੇ ਦੇ ਕਦੇ ਕਦੀ ਗੰਨੇ ਭਣੇ ਚੱਲ ਜਾਣਾ, ਕਦੀ ਕਦੇ
ਬਣਾ ਲੈਣੀ ਕਦੇ ਐਂ ਨੂੰ ਕਦੇ ਐਂ ਨੂੰ।
ਮੋਬਾਈਲ ਨੀ ਵੇਲ ਦਿੰਦਾ ਇਹਨਾਂ ਨੂੰ ਤੇ।
ਬੁ- ਜੇ ਦੂਜੇ ਹੋਣੇ ਬੇਰ
ਆ ਨਹੀਂ ਫੋਨ
ਹੁਣ
ਹੋਣੇ, ਬੇਰ ਤੋੜਨ ਚੱਲ
ਹਾਂਜੀ।
ਪੰਜ ਜਣੇ ਬੈਠੇ ਨਾ, ਪੰਜਾਂ ਜਣਿਆਂ ਕੋਲੋਂ ਨਾ ਗੱਲ ਨਹੀਂ ਆਪਸ ਵਿੱਚ ਕਰਨੀ, ਪੰਜਾਂ ਜਣਿਆਂ ਫੋਨ ਤੇ ਲੱਗੇ ਰਹਿਣਾ, ਆਪਸ
ਜਾਣਾ।
ਫੋਨ ਨੀ ਵੇਲ ਦਿੰਦਾ,
ਵਿੱਚ ਕੋਈ ਗੱਲ ਨਹੀਂ ਹੋਣੀ।
ਹਾਂ, ਬਸ ਫੋਨ ਯਾਰ ਬਾਬੇ ਦੇ ਖੜ ਮੜਨਾ ਪਾਉਣਾ ਤੇ ਤੱਕੀਆਂ ਚੜ ਜਾਣੀਆਂ, ਅੱਠ ਇਕੱਠੇ ਹੋਏ ਜੇ ਕਿਤੇ
ਸੌਣ ਲੱਗਿਆ ਵੀ ਫੋਨ ਤੇ ਉੱਠਣ ਲੱਗਿਆ ਵੀ।
ਆ ਯਾਰ ਹੁਣ ਅੱਜ ਮੈਚ ਆ, ਆਪਾਂ ਸਾਰੇ ਏਦਾਂ ਗੱਲਾਂ ਬਾਤਾਂ ਕਰਨ ਦੇ ਆ, ਜੇ ਘਰੇ ਹੁੰਦੇ ਆਪਾਂ ਫੋਨ ਤੇ ਲੱਗੇ ਹੋਣਾ ਸੀ।
ਮੋਟਰ ਤੇ ਅਮਰੂਦ ਜਾਮ
ਕੀ ਕਰਨਾ ਦੱਸੋ? ਆਪਾਂ ਛੇ ਵਜੇ ਨਿਕਲਦੇ ਕਮਰਿਆਂ ਚੋਂ, ਉਹ ਨਜ਼ਰ ਗਰਮੀ ਚ ਅੰਦਰੇ ਹੀ ਰਹੀਦਾ ਤੇ ਫੋਨ ਤੇ ਲੱਗੇ ਰਹੀਦਾ ਹੀ, ਕਦੀ ਫੇਸਬੁੱਕ ਖੋਲ ਲਾ, ਕਦੀ ਯੂਟਿਊਬ ਖੋਲ ਲਾ, ਕਦੀ ਉਹ ਖੋਲ ਲਾ, ਉਹ ਖੋਲ ਲਾ। ਫਿਰ ਇੱਕ ਰਾ ਬੋਰ ਜਿਹੀ ਹੋਈਦਾ, ਫੋਨ ਰੱਖ ਦਈਦਾ ਦਸ ਕੁ ਮਿੰਟ, ਫੇਰ ਫੜ ਲਈਦਾ, ਫੇਰ ਰੱਖ ਦਈਦਾ, ਫੇਰ ਫੜ ਲਈਦਾ,
ਇੰਨਾ ਕੁ ਟਾਈਮ ਛੁੱਟੀ ਹੁੰਦੀ ਫਿਰ ਅਗਲੇ ਫੜ ਲਈ।
ਏਦਾਂ ਹੀ ਚੱਲਦਾ, ਮੈਂ ਅੱਧਾ ਘੰਟਾ
ਹਨਾ?
ਫਿਰ ਟਾਈਮ ਪਾਸ ਬੰਦਾ
ਨਿਕਲਦਾ।
ਇੰਨਾ ਹੀ ਆ, ਇੰਨਾ ਕੀ
ਵਿਹਲਾ ਕੀ ਕਰੂ?
ਸਹੀ ਗੱਲ।
ਕੀ ਕਰੂ ਬੰਦਾ ਵਿਹਲਾ?
ਜਰੀਏ ਨਾ। ਆਹੋ, ਕੀ ਕਰਾਂਗੇ ਕੀ?
ਹਾਂ ਅੱਧਾ।
ਤੇਰੀ ਮੋਟੀ ਨਹੀਂ, ਇੱਧਰ ਇੱਥੇ ਰੱਖ ਤੂੰ ਆ ਜੀ, ਜੇ ਇੱਧਰ ਨੂੰ ਜਾਣਾ ਆ ਦੇ ਆ ਮਾਰ ਕੱਢ ਕੇ ਬਾਂਹ ਗਾਂਹ ਨੂੰ ਇੱਥੋਂ। ਹੁਣ ਮੰਨ ਕੇ ਚੱਲ ਅਗਲੇ ਬੰਨੇ ਜਾਫੀ ਹੋ ਗਿਆ ਤੇਰੇ, ਉਹ ਜਾਫੀ ਤੈਨੂੰ ਐ ਕਰਦਾ, ਤੂੰ ਵੀ ਥੱਲਿਓਂ ਬਹੀ ਜਾਂਦਾ, ਬਹਿਣਾ ਥੋੜੀ ਆ ਉਹਨੂੰ, ਉਹਨੂੰ ਉਹਦੇ ਵੱਲ ਨੂੰ ਜਾ, ਜਦੋਂ ਐ ਡਾਜ ਮਾਰ, ਐ ਨੂੰ ਮਾਰ, ਜਾਂ ਐ ਹੋ ਜਾ ਗਾੜੀ, ਐ ਹੋ ਜਾ, ਐ ਹੋ ਗਿਆ, ਐ ਸਾਈਡ ਲੈ ਲੈ, ਸਾਈਡ ਤੇ ਲੈ ਤੂੰ।
ਮੈਂ ਹੁੰਦਾ ਮੈਨੂੰ ਲੱਤਾਂ।
ਵੀਰੋ, ਬਹੁਤ ਵੱਡੇ ਦੇ ਨਾਲ ਸੰਗਤ ਦੇ ਸਹਿਯੋਗ ਦੇ ਨਾਲ ਜਿਹੜਾ ਕਰਵਾ ਰਹੇ ਹੈ। ਆਹ ਵੱਡੇ ਧਣੀ ਚਲੇ ਗਏ, ਪਰ ਅੱਜ ਜੋ ਖੁਸ਼ੀ, ਜੋ ਕਹਿੰਦੇ ਖੁਸ਼ੀਆਂ ਖਡੂਰ ਸਾਹਿਬ ਦੀ ਸੰਗਤ ਨੇ ਭਾਈ ਦਾ ਬਾਅਦ ਹੁੰਦੀ ਤੇ ਘੱਲੂਘਾਰਾ ਦਿਵਸ ਵਿੱਚ ਨਾ ਹੁੰਦਾ, ਸਰਕਾਰਾਂ ਦੀਆਂ ਚਾਲਾਂ ਹੁੰਦੀਆਂ। ਰੁਪਿੰਦਰ, ਤੇਰੇ ਮਗਰ ਹੁਣ ਕਿਹੜੀ ਪੁਲਿਸ ਲੱਗੀ ਆ? ਬਹਿ ਜਾ ਯਾਰ।
ਆ ਵੀ ਨੌਜਵਾਨਾਂ ਕਬੱਡੀ ਕਹਿੰਦੇ ਮਾਣੂ ਕੇ ਗਿੱਲ ਵਾਲੇ ਜੀਵਨ ਦਾ ਸਰੀਰ ਕੋਈ ਬਾਹਲਾ ਵੱਡਾ ਨਹੀਂਗਾ, ਪਰ ਫੁਰਤੀ ਚੁਸਤੀ ਬੜੀ ਹੈ। ਆ ਚੰਬੇ ਘੜਕੇ ਵਾਲਾ ਜੀਵਨ ਐਨ ਸਿਰੇ ਦਾ ਖਿਡਾਰੀ ਹਿਮਾਲਿਆ ਪਰਬਤ ਦੇ ਨਾਲ ਮੁਕਾਬਲਾ ਹੋਇਆ। ਆਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਅੰਦਰ
ਆਓ ਸਾਬਾ ਕਹਿੰਦੇ ਸੁਰ ਸਿੰਘਿਆ, ਇਹ ਬਘੇਲੇ ਦਾ ਚੇਲਾ ਰੇਡ ਪਾਉਣ ਨੂੰ ਵੱਧ ਆਇਆ ਹੈ। ਆਪਾਂ ਧੰਨਵਾਦ ਕਰਦੇ ਜੱਸ ਸਾਡਾ ਵੀ ਰਹਿੰਦਾ ਆਸਟ੍ਰੇਲੀਆ ਦੀ ਧਰਤੀ ਤੇ, ਤੇ ਲਾਡੇ ਇਟਲੀ ਦੀ ਕਬੱਡੀ ਨੂੰ ਮਾਣ ਦਿੰਦੇ ਆ। ਕੱਲ ਉਹ ਕਬੂਗਾ ਪਾਰ ਰੇਡ। ਆਹ ਮੁੰਡੇ ਦੇ ਕਹਿੰਦੇ ਐਕਸ਼ਨ ਬੜੇ ਮਸ਼ਹੂਰ ਹੈ। ਇਹ ਮੁੰਡਾ ਕਹਿੰਦੇ ਤੀਰ ਚਲਾਉਂਦਾ, ਇਹ ਮੁੰਡਾ ਕਮਾਨੋਂ ਤੀਰ ਛੱਡਦਾ, ਪਰ ਦੂਜੀ ਸਾਈਡ ਤੇ ਕਹਿੰਦੇ ਫਰੰਦੀਪੁਰੀਆ ਕਮਾਨਾਂ ਵਿੱਚ ਮੋੜ ਮੋੜ ਕੇ ਤੀਰ ਪਾਉਂਦਾ। ਆਹ ਫਰੰਦੀਪੁਰੀਆ ਕਹਿੰਦੇ ਕਮਾਨਾਂ ਵਿੱਚ ਮੋੜ ਮੋੜ ਕੇ ਤੀਰ ਪਾਉਂਦਾ, ਤੀਰ ਮੋੜ ਮੋੜ ਕੇ ਪਾਉਂਦਾ। ਆਹ ਕਮਾਨਾਂ 'ਚ ਤੀਰ ਤੀਰ ਪੰਜ ਸੌ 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 ਪੰਜ ਸੌ
ਪੰਦਰਾਂ ਸੌ ਦਾ ਜੱਫਾ ਲੱਗਿਆ।
ਆਓ ਮਾਝੇ ਵਾਲਾ ਭਾਊ ਨੀ ਉਹ ਕੈਂਚੀ ਕੁੰਚੀ।
ਵੱਡਾ ਨਾਮ ਨਾ ਖੱਟਿਆ ਏ। ਆਓ ਸਾਹਮਣੇ ਅਗਲੀ ਕਬੱਡੀ ਖੇਡ ਮੈਦਾਨ ਅੰਦਰ ਮੇਰੇ ਮਿੱਤਰੋ, ਇਸ ਵੇਲੇ ਨੌਜਵਾਨ ਗੱਭਰੂ ਪਾਉਣ ਦੇ ਲਈ ਫੇਰ ਵਧਿਆ ਹੋਇਆ ਹੈ। ਜਾਫੀ ਚਾਰ ਨੇ, ਹੁਣ ਚਾਰਾਂ ਦੇ ਵਿੱਚੋਂ ਕੌਣ? ਏ ਫਰੰਦੀਪੁਰੀਆ, ਫਰੰਦੀਪੁਰੀ, ਫਰੰਦੀਪੁਰੀਆ ਗੋਪੀ ਹੈ ਔਰ ਦੂਜੇ ਪਾਸੇ ਸਾਬਾ, ਸੁਰ ਸਿੰਘ ਦੀ ਧਰਤੀ ਦਾ ਸਾਬਾ ਮਾਰਦਾ ਥਾਪੀਆਂ। ਨੰਬਰ ਦਾ ਥੋੜਾ ਡਾਊਟ ਹੋਇਆ ਜੀ, ਹੋਲਡ ਕੀਤਾ ਗਿਆ। ਪਹਿਲਾ ਨੰਬਰ ਜਿਹੜਾ ਹੋਲਡ ਹੈ। ਸੁੱਗਾ ਸਾਹਿਬ, ਜੀਵਨ ਆ ਗਿਆ।
ਆਓ ਜੀਵਨ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਵੱਧ ਆਇਆ ਕਿ ਜੇ ਕੱਢਣੀ ਹੋਵੇ ਦੁਸ਼ਮਣੀ ਕਿਸੇ ਦੇ ਮੋਢੇ ਤੇ ਰੱਖ ਚਲਾਈਏ ਨਾ, ਭੈਣ ਯਾਰ ਦੀ ਨਾਲ ਕਦੇ ਵੀ ਯਾਰੀ ਲਾਈਏ ਨਾ। ਜਿੰਨਾ ਆਹ ਇਲੈਕਸ਼ਨ ਲੜਨ ਦਾ ਮਜ਼ਾ ਆਇਆ, ਜਿੰਨਾ ਵਰਕਰੀ ਕਰਨ ਦਾ ਮਜ਼ਾ ਆਇਆ, ਜੋ ਅਠਾਰਾਂ ਸਾਲ ਤੋਂ ਵੋਟ ਬਣੀ ਹੈ, ਇੰਨਾ ਮਜ਼ਾ ਕਦੀ ਨਹੀਂ ਆਇਆ ਜਿੰਨਾ ਆਹ ਇਲੈਕਸ਼ਨ ਵਿੱਚ ਰਾਤ ਦੇ ਨੇ ਕਰਕੇ ਨਜ਼ਾਰਾ ਆਇਆ। ਪਰ ਤੱਕ ਦੇ ਖੇਡ ਮੈਦਾਨ ਦੇ ਵਿੱਚ ਸਾਹਬ ਸਾਹਬ ਤੇ ਫਰੰਦੀਪੁਰੀਆ, ਸਾਹਬ ਤੇ ਫਰੰਦੀਪੁਰੀਆ, ਆਓ ਸਾਹਬ ਤੇ ਫਰੰਦੀਪੁਰੀਆ। ਰੁਪਿੰਦਰ ਜੀ ਕਿਤੇ ਬੂਟੇ ਲਾਉਂਦੇ।
ਕਬੱਡੀ ਖੇਡ ਮੈਦਾਨ ਅੰਦਰ ਸਾਬਾ, ਸੁਰ ਸਿੰਘ ਦਾ ਸਾਬਾ। ਕਬੱਡੀ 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 ਗੋਪੀ ਗੋਪੀ ਸਾਬਾ ਸਾਬਾ ਤੇ ਗੋਪੀ, ਸੁਰ ਸਿੰਘ ਤੇ ਫਰੰਦੀਪੁਰ ਦੀ ਟੱਕਰ ਮੇਰੇ ਮਿੱਤਰੋ ਸਿਰੇ।
ਦੀ ਹੈ, ਸਿਰੇ ਦੀ ਬਾਜੀ ਹੈ, ਸਿਰੇ ਦੀ ਸਿਰੇ ਦੀ ਬਾਜੀ।
ਏ ਆ ਉਹ ਆਇਆ ਸਵਾਦ ਗੁਰਗੁੰਡੀਆਂ ਵਾਲਾ।
ਜੱਗਾ ਇਟਲੀ ਵਾਲਾ ਹੈ, ਲਵ ਇਟਲੀ ਹੋਣੀ ਸਾਡੇ ਵੀਰ ਨੇ, ਨਾਲ ਜੱਸਾ ਆਸਟ੍ਰੇਲੀਆ ਤੋਂ ਆ, ਲਾਡਾ ਹੈ ਇਟਲੀ ਤੋਂ ਹੈ, ਗੋਪੀ ਜਰਮਨੀ ਤੋਂ ਹੈ, ਔਰ ਨਾਲ ਹੀ ਮੇਰੇ ਮਿੱਤਰੋ ਸਾਡਾ ਵੀਰ ਗੁਰਜੰਟ ਯੂਕੇ ਤੋਂ ਸਤਨਾਮ ਸਿੰਘ ਜੀ ਸਰਾਂ ਦੇ ਪਰਿਵਾਰ ਦਾ ਬਹੁਤ ਵੱਡਾ ਰੋਲ ਹੈ। ਸਾਰਿਆਂ ਦਾ ਸਤਿਕਾਰ। ਆ ਜੀਵਨ ਹੈ, ਇਹ ਜੀਵਨ ਹੈ।
ਉੱਥੇ ਵੀ ਖੁੱਲੇ ਸੱਦੇ ਆ, ਤੇਰਾਂ ਹਾਰ ਨੂੰ ਬਾਬਾ ਸੂਬਾ ਸਿੰਘ ਜੀ ਪਹਾੜ ਕੇ ਵਾਲੇ ਸੱਦੇ ਦਿੰਦੇ ਆ ਵੀ ਰੌਣਕਾਂ ਕਹਿੰਦੇ ਲੱਗਣਗੀਆਂ। ਆਹ ਪਹਾੜ ਕੇ ਨਗਰ ਵਿੱਚ ਗਿਆਰਾਂ ਹਾੜ ਸੁੱਕੇ ਪਿੰਡ ਦੀ ਹੈ ਸਾਧ ਤੇ ਫਰੰਦੀਪੁਰੀਆ, ਉਹ ਫਰੰਦੀਪੁਰੀਆ, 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 ਸਾਧ ਤੇ ਫਰੰਦੀਪੁਰੀਆ, ਫਰੰਦੀਪੁਰੀਆ ਤੇ ਸਾਧ
ਪਰ ਫਰੰਦੀਪੁਰੀਏ ਦਾ ਨੰਬਰ ਲੈਣਾ ਪਤਾ ਕਿੰਨਾ ਔਖਾ ਹੈ।
ਹੋਵੇ ਤੇ ਟੱਕਰ ਫਰੰਦੀਪੁਰੀਏ ਨਾ ਹੋਵੇ ਤੇ ਸਵਾਦ ਵੱਖਰਾ ਹੋਵੇਗਾ, ਸਵਾਦ ਵੱਖਰਾ ਹੋਵੇਗਾ। ਹਾਂ ਏ
ਆਹ
ਆ
ਆਹ ਬੱਲੇ, ਆਹ ਬੱਲੇ, ਆਹ ਬੱਲੇ, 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 ਕੀ ਬਾਤ ਹੈ। ਬੋਲੇ।
ਰੇਸ਼ਮ ਸਿੰਘ ਜੀ ਪ੍ਰਧਾਨ ਆਸਟ੍ਰੇਲੀਆ ਵਾਲੇ ਨਾਲ ਕਿਤੇ ਕਿਸਾਨੀ ਸੰਘਰਸ਼ ਵਿੱਚ ਵੱਡਾ ਧੰਨਵਾਦ ਹੈ। ਲਾਈਵ ਦੇਖ ਰਹੇ ਆਸਟ੍ਰੇਲੀਆ ਵਿੱਚ ਮਹਾਵੀਰ ਕੈਨੇਡਾ, ਹਰਮਨ ਕੈਨੇਡਾ, ਇੰਦਰਜੀਤ, ਵੱਡਾ ਧੰਨਵਾਦ ਹੈ। ਆ
Inderjit light and sound service ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਇੱਕ ਤਾੜੀ ਲਾ ਦਿਓ ਮੇਰੇ ਵੀਰੋ। ਉਹ ਜੋਬਨ ਦੀ ਰੇਡ ਇਹ ਆਪੀ ਚਾਰ ਇੱਕ ਕੰਨੀ ਤੇ ਭੈਣੀ ਆ ਤੇ ਦੂਜੀ ਕੰਨੀ ਤੇ ਕਹਿੰਦੇ ਉਹ ਮੱਲੀ ਪਰਿਵਾਰ ਦਾ ਹੀਰਾ ਲੱਗਦਾ ਹੋਇਆ। ਹੁਣ ਟੱਕਰਾਂ ਕਹਿੰਦੇ ਚਾਹਾਂ ਦੇ ਵਿੱਚੋਂ ਉਹ ਬੱਲੇ ਬੱਲੇ ਕਿੰਨੇ ਕਰਾਈ ਆ। ਹੁਣ ਤਾਂ ਸਮੇਂ ਦੀਆਂ ਗੱਲਾਂ ਫਿਰ ਦੋਨੇ ਪਾਸੇ ਕਹਿੰਦੇ ਕਹਿੰਦੇ ਉਹ ਫਰੰਦੀਪੁਰੀਆ, ਉਹ ਫਰੰਦੀਪੁਰੀਆ, ਉਹ ਹਿਮਾਲਿਆ ਪਰਬਤ ਫਰੰਦੀਪੁਰੀਆ। ਹਾਂਜੀ ਰੁਪਿੰਦਰ ਜੀ।
ਆਜੋ ਪੁੱਤ ਸਾਰੇ ਆਜੋ। ਇੱਧਰ ਆਓ ਪਿੱਛੇ ਹੋ। ਜਦੋਂ ਏਦਾਂ ਜਾਣਾ ਨਾ, ਇੱਥੇ ਜਾਣਾ ਉਦੋਂ ਵਿੱਚ ਠੋਕਿਆ ਆ ਗੱਲ ਮਾਰ, ਆ ਮਾਰ, ਐ ਨੂੰ ਕਰਨਾ ਆ ਰੀਚ ਐ ਐ ਇੱਧਰ ਇੱਧਰ ਨੂੰ ਜਦੋਂ ਜਾਣਾ ਨਾ, ਇੱਧਰ ਨੂੰ ਇੱਥੋਂ ਐ ਐ ਨੂੰ ਜਾਣਾ, ਐ ਸਾਈਡ ਨੂੰ ਲੰਮਾ ਜਾ। ਇੱਕ ਇੱਧਰ ਕੀ ਪਾਈ ਮਾੜਾ ਜਿਹਾ ਪਾਈ। ਇੱਕ ਚੀਜ਼ ਹੁੰਦੀ ਜਦੋਂ ਏਦਾਂ ਪਾਉਣੇ ਨਾ ਰੇਡ ਆ, ਆ ਵਾ ਜਿੱਦਾਂ ਆ ਆ ਚੀਜ਼ ਆ ਵੀ ਥੱਲੇ ਹੁੰਦੀ ਆ, ਇੱਧਰੋਂ ਆ ਥੱਲੇ ਹੁੰਦੀ, ਇੱਥੇ ਆ ਲਾ ਆ ਚੀਜ਼। ਚੱਲ ਜਿਹੜਾ ਇੱਕ ਲੱਤਾਂ ਚੌੜੀਆਂ ਨਾ ਕਰਿਆ ਕਰ। ਚੱਲ।
ਤੇ ਆ ਇੱਧਰ ਆ ਜਿਹੜਾ ਆ ਜਿਹੜਾ ਤੂੰ ਲੱਗੇ ਰਹੋ, ਲੱਗੇ ਰਹੋ, ਇੱਧਰ ਪਿੱਛੇ ਆ ਜਾ, ਪਿੱਛੇ ਆ ਜਾ। ਜਦੋਂ ਆ ਤੁਰ ਕੇ ਐ ਕੱਚਾ ਜਿਹਾ ਜਾਂਦਾ ਆ, ਲੱਤਾਂ ਤੇਰੀਆਂ ਖੁੱਲਦੀਆਂ ਨਹੀਂ, ਹੱਥ ਖੋਲ ਦੇਣਾ। ਜਦੋਂ ਆ ਸਟੈਪ ਨਾਲ ਐ ਲੱਤ ਪੂਰੀ ਨਹੀਂ ਖੋਲਣੀ, ਉਹਦੇ ਹੱਥ ਦੇ ਨਾਲ ਖੋਲਣੀ ਆ।
ਲੱਤ ਪੂਰੀ ਹੋਣੀ
ਇਹ ਨਹੀਂ ਮੁੜ ਕੇ ਤੇਰੀ ਲੱਤ ਚੁੱਕ ਲਿਓ।
ਉਹ ਬੰਦਾ ਲੱਗਾ ਰੇਡਰ ਨਿਕਲ ਨਹੀਂ ਸਕਦਾ ਕੁੜੀ ਉਹਦੇ ਚੁੱਪ ਰਿਹਾ।
ਲਈ ਜਾ ਸਾਰਾ ਫਿਰ ਜਿੱਦਾਂ ਮੰਨ ਲੀਕ ਤੇ ਤੁਰ ਜਾ, ਏਦਾਂ ਲੀਕ ਤੇ ਲਈ ਜਾ, ਲੀਕ ਤੇ ਲਈ ਜਾ। ਹੁਣ ਮੰਨ ਕੇ ਚੱਲ ਜਦੋਂ ਇੱਥੇ ਲੀਕ ਤੇ ਲੈ ਗਿਆ ਨਾ, ਆਹ ਚੀਜ਼ ਆ। ਹੁਣ ਇੱਧਰ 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 ਲੈਣੀ ਪਹਿਲੋਂ ਐ ਦੂਰ ਕਰਕੇ ਇੱਧਰ ਨੂੰ ਆ ਫਿਰ। ਹਾਂ, ਇਹਨੂੰ ਦੂਰ ਕਰ ਦੇ। ਆਹ ਚੀਜ਼ ਐ ਐ ਇਹਨੂੰ ਉਹਨੂੰ ਸਾਈਡ ਤੇ ਲੈ ਲਾ ਕੋਈ, ਉਹਨੂੰ ਧੱਕੀ ਜਾਂਦੇ ਆ। ਉਹ ਇੱਧਰ ਕੀ ਪਰੇ ਲੱਗੀ ਜਿੱਦਾਂ ਏਦਾਂ ਹੁਣ ਉਹ ਆਹ ਬੰਦਾ ਵਾ ਇੱਥੋਂ ਐ ਨਖਰੇ ਨਖਰੇ ਕਰੀ ਜਾ, ਇੱਧਰ ਇੱਧਰ ਆਹ ਚੀਜ਼ ਚੱਲ।